ਜਿਨ੍ਹਾਂ ਨੂੰ ਲੋਕ ਰੱਬ ਮੰਨਦੇ ਆ, ਏਡੇ ਵੱਡੇ ਮਹਾਂਪੁਰਸ਼ ਮੰਨਿਆ ਜਾਂਦਾ, ਉਹਨਾਂ ਨੂੰ ਤੁਸੀਂ ਇੰਨੇ ਕਿਰਦਾਰਹੀਣ ਦੱਸ ਰਹੇ ਹੋ?
ਜੋ ਇਹਨੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੀਤਾ, ਜੋ ਲੋਕਾਂ ਦੀਆਂ ਇਸਤਰੀਆਂ ਨਾਲ ਕੀਤਾ, ਜੋ ਕੁਝ ਪਾਪ ਕੀਤੇ ਆ, ਉਹਦਾ ਰਿਜ਼ਲਟ ਇਹ ਸਰੂਪ ਸਿੰਘ ਐਂਡ ਸੰਸ ਨੂੰ ਮਿਲ ਰਿਹਾ। ਢਾਂਚਾ ਨਾਂ ਦੀ ਕੁੜੀ ਦੇ ਨਾਲ ਇਹ ਫੜਿਆ ਗਿਆ, ਇਹ ਗੁਰਪ੍ਰੀਤ ਸਿੰਘ, ਭਾਈ ਗੁਰਪ੍ਰੀਤ ਸਿੰਘ ਚੰਡੀਗੜ੍ਹ ਵਾਲਾ, ਜਿਹਦੀਆਂ ਕਿ ਮੇਰੇ ਕੋਲ ਇੱਥੋਂ ਤੱਕ ਦੀਆਂ ਫੋਟੋਆਂ। ਇਹ ਮਾਫੀਆਂ ਮੰਗ ਕੇ ਪਿਓ ਪੁੱਤ ਜਾਂਦੇ ਆ। ਇਹਦੇ ਬਹੁਤ ਜ਼ਿਆਦਾ ਜਨਾਨੀਆਂ ਦੇ ਨਾਲ ਰਿਲੇਸ਼ਨ ਨੇ, ਸਰੀਰਕ ਸਬੰਧ ਨੇ। ਜਨਾਨੀਆਂ ਦੀ ਮੈਂ ਲਿਸਟ ਦੇ ਦਾਂਗਾ, ਜੇ ਮੈਂ ਝੂਠਾ ਪਾਇਆ ਗਿਆ, ਤੁਸੀਂ ਕੁਛ ਨਾ ਕਰਿਓ, ਪਿਸਤੌਲ ਮੇਰੇ ਕੋਲ ਹੈਗਾ, ਗੋਲੀ ਮੈਂ ਆਪਣੇ ਆਪ ਤੇ ਆਪ ਮਾਰ ਲੂੰਗਾ। ਤੇ ਅਸੀਂ ਬੱਚਿਆਂ ਦੇ DNA test ਤੱਕ ਵੀ ਜਾ ਸਕਦੇ ਹਾਂ। ਇਹਨਾਂ ਨੇ ਸਿੱਖ ਪੰਥ ਦਾ ਘਾਣ ਕੀਤਾ। ਇਹ ਸਰੂਪ ਸਿੰਘ ਐਂਡ ਇਹਦੇ ਜਿਹੜੇ ਜਥੇ ਵਾਲੇ ਫੜੇ ਗਏ, ਜਿੱਥੇ ਇਹਨਾਂ ਨੂੰ ਰੱਜ ਕੇ ਜੁੱਤੀ ਫੇਰੀ ਗਈ ਕਿ ਸਰੂਪ ਸਿੰਘ ਦਾ ਮੁੰਡਾ ਗੁਰਪ੍ਰੀਤ ਸਿੰਘ ਮਣੀ, ਇਹਦੇ ਆਪਣੇ ਭਰਾ ਦੀ ਘਰਵਾਲੀ ਦੇ ਨਾਲ ਨਜਾਇਜ਼ ਸਬੰਧ ਨੇ। ਚੈਟਾਂ ਨਕਲੀ ਹੋ ਸਕਦੀਆਂ, ਆਵਾਜ਼ ਨਕਲੀ ਹੈ ਤੇਰੀ, ਸਕਰੀਨ ਰਿਕਾਰਡਿੰਗਾਂ ਨਕਲੀ ਨੇ, ਟੈਸਟਿੰਗ ਕਰਾਏ ਉਹਦੀ, ਰਿਪੋਰਟ ਦੇ ਦੇ ਸਾਨੂੰ, ਤੂੰ ਟੈਸਟਿੰਗ ਕਰਾ ਲੈ। ਜਿੰਨਾ ਵੀ ਸੰਤ ਸਮਾਜ ਆ, ਸਾਰਾ ਇਸ ਟਾਈਮ ਪਰੇਸ਼ਾਨ ਹੋਇਆ ਪਿਆ, ਸਾਰਿਆਂ ਦਾ ਚੋਲਾ ਦਾਗੀ ਹੋ ਚੁੱਕਿਆ, ਤਾਂ ਜੋ ਜਿਹੜੇ ਜਿੰਨੇ ਵੀ ਅੱਗੇ ਪ੍ਰਚਾਰਕ ਨੇ, ਉਹ ਆਪਣੇ ਆਪ ਨੂੰ ਸੰਭਾਲ ਸਕਣ, ਆਪਣੇ ਕਹਿ ਸਕਦੇ ਨਾ ਕਿ ਇੱਕ ਸੰਗਲ ਨਾਲਿਆਂ ਨੂੰ ਪਾ ਲੈਣ। ਇਹ ਤੇ ਕੁੱਲੜ ਪੀਜ਼ੇ ਵਾਲੇ ਨਾਲ ਜ਼ਿਆਦਾ ਬਦਨਾਮ ਹੋ ਚੁੱਕੇ। ਮਹਾਰਾਜ ਦੇ ਸਰੂਪ ਜਿਹੜੇ ਆ, ਉੱਥੋਂ ਚੁੱਕ ਕੇ ਉਹਨਾਂ ਨੂੰ ਅਦਬ ਸਤਿਕਾਰ ਦੇ ਨਾਲ ਕਿਸੇ ਚੰਗੀ ਜਗ੍ਹਾ ਤੇ, ਪਾਕ ਪਵਿੱਤਰ ਜਗ੍ਹਾ ਤੇ ਸ਼ਿਫਟ ਕੀਤਾ ਜਾਏ। ਇਹਨੇ ਆਪਣੀ ਨੂੰਹ ਤੇ ਔਰ ਆਪਣੇ ਜਿਹੜਾ ਛੋਟਾ ਬੱਚਾ ਉਹਦੇ ਤੇ ਕੇਸ ਕੀਤਾ ਕਿ ਇਹਨਾਂ ਨੂੰ ਘਰ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ, ਮੈਨੂੰ ਇਹ ਡਿਸਟਰਬ ਕਰਦੇ ਨੇ, ਮੇਰੀ ਸ਼ਾਂਤੀ ਭੰਗ ਹੁੰਦੀ ਹੈ। ਇਹਨੂੰ ਬੰਦਾ ਪੁੱਛੇ, ਜਿਹੜੇ ਵੱਡਿਆਂ ਸਪੀਕਰਾਂ ਤੇ ਤੂੰ ਆਪਣੇ ਖਾੜੇ ਲਾਉਣਾ ਹੈ ਤੇ ਉਦੋਂ ਤੇਰੇ ਤੂੰ ਡਿਸਟਰਬ ਨਹੀਂ ਹੁੰਦਾ।
Parwaz Media ਦੇ ਨਾਲ ਜੁੜੇ ਹੋ, ਮੈਂ ਰਜਿੰਦਰ ਸਿੰਘ। ਬਾਬਾ ਸਰੂਪ ਸਿੰਘ ਚੰਡੀਗੜ੍ਹ ਵਾਲੇ ਤੇ ਉਹਨਾਂ ਦਾ ਬੇਟਾ ਗੁਰਪ੍ਰੀਤ ਸਿੰਘ ਸੰਤਸਰ ਚੰਡੀਗੜ੍ਹ ਵਾਲੇ ਤੇ ਉਹਨਾਂ ਦੀ ਹੀ ਧਰਮ ਸੁਪਤਨੀ ਜਿਹੜੀ ਹੈ, ਉਹਨਾਂ ਦੇ ਵੱਲੋਂ ਵੱਡੇ ਖੁਲਾਸੇ ਕੀਤੇ ਗਏ ਨੇ ਤੇ ਤਮਾਮ ਸਾਰੇ ਸਵਾਲਾਂ ਦੇ ਮੱਦੇਨਜ਼ਰ ਸੰਗੀਨ ਦੋਸ਼ ਹਰਮਨ ਬਾਜਵੇ ਤੇ ਵੀ ਲਗਾਏ ਗਏ ਨੇ ਕਿ ਇਹ ਜਿਹੜਾ ਜਿੰਨਾ ਵੀ ਕਲੇਸ਼ ਹੋਇਆ ਹੈ ਜਾਂ ਸੋਸ਼ਲ ਮੀਡੀਆ ਦੇ ਉੱਪਰ ਜਾਂ ਮੀਡੀਆ ਦੀਆਂ ਚਰਚਾਵਾਂ ਦੇ ਵਿਚਾਲੇ ਜਿੰਨੀ ਵੀ ਚਰਚਾ ਛਿੜ ਰਹੀ ਹੈ, ਤਾਂ ਇਹਦਾ ਮੁੱਖ ਤੌਰ ਤੇ ਜਿਹੜਾ ਜ਼ਿੰਮੇਦਾਰ ਹੈ ਉਹ ਹਰਮਨ ਬਾਜਵਾ ਹੈ। ਹਰਮਨ ਬਾਜਵਾ ਸਾਡੇ ਨਾਲ ਹੈ, ਗੱਲਬਾਤ ਕਰ ਲੈਂਦੇ। ਬਾਈ, ਸਵਾਗਤ ਹੈ ਸਭ ਤੋਂ ਪਹਿਲਾਂ।
ਧੰਨਵਾਦ ਜੀ।
ਹਰਮਨ, ਤੁਹਾਡੇ ਤੇ ਸਭ ਤੋਂ ਪਹਿਲਾਂ ਤਾਂ ਸੰਗੀਨ ਦੋਸ਼ ਬਾਬਾ ਸਰੂਪ ਸਿੰਘ, ਬਾਬਾ ਗੁਰਪ੍ਰੀਤ ਸਿੰਘ ਦੇ ਵੱਲੋਂ ਇਹ ਲਾਏ ਗਏ ਕਿ ਆਖਰ ਜਿੰਨਾ ਵੀ ਪ੍ਰੋਪੇਗੰਡਾ ਕਰ ਰਹੇ ਹੋ, ਤੁਸੀਂ ਕਰ ਰਹੇ ਹੋ, ਉਹਨਾਂ ਦੇ ਪਰਿਵਾਰ ਨੂੰ ਉਹਨਾਂ ਦੇ ਖਿਲਾਫ ਭੜਕਾ ਰਹੇ ਹੋ, ਤੁਹਾਡੇ ਤੇ ਇਹ ਸੰਗੀਨ ਦੋਸ਼ ਆ। ਤੁਹਾਡਾ ਪੱਖ ਕੀ ਹੈ ਕਿ ਆਖਰ ਤੁਸੀਂ ਬਾਬਾ ਸਰੂਪ ਸਿੰਘ ਦੇ ਪਰਿਵਾਰ ਦੇ ਵਿੱਚ ਪਾੜਾ ਕਿਉਂ ਪਾਉਣਾ ਚਾਹੁੰਦੇ ਹੋ?
ਦੇਖੋ ਜੀ, ਸਭ ਤੋਂ ਪਹਿਲਾਂ ਤਾਂ ਵੱਡੀ ਗੱਲ ਇਹੋ ਹੀ ਹੈ। ਇੱਕ ਪਾਸੇ ਤੁਸੀਂ ਕਹਿ ਰਹੇ ਹੋ ਬਾਬਾ, ਹਨਾ, ਸੰਤ ਬਾਬਾ ਆਪਣੇ ਨਾਮ ਦੇ ਨਾਲ ਲਾਉਂਦਾ ਤੇ ਇਹਨਾਂ ਦੇ ਨਾਲ ਲੱਖਾਂ ਲੋਕ ਜੁੜੇ ਹੋਏ ਆ। ਉਹ ਜੁੜੇ ਕਿਉਂ ਹੋਏ ਆ? ਆਪਣੀਆਂ ਪ੍ਰੋਬਲਮਾਂ, ਆਪਣੇ ਮਸਲੇ ਦੇ ਹੱਲ ਕਰਵਾਉਣ ਵਾਸਤੇ, ਉਹਨਾਂ ਦੀਆਂ ਅਰਦਾਸਾਂ ਪੂਰੀਆਂ ਕਰਾਉਣ ਵਾਸਤੇ, ਹਨਾ। ਤੇ ਫਿਰ ਸਰੂਪ ਸਿੰਘ ਦਾ ਘਰ ਕੋਈ ਕਿੱਦਾਂ ਖਰਾਬ ਕਰ ਸਕਦਾ ਜਿਹੜਾ ਆਪ ਹੀ ਸ਼ਕਤੀਆਂ ਵਾਲਾ ਹੋਏ?
ਜਿਹੜਾ ਆਪਣੇ ਆਪ ਨੂੰ ਮਹਾਂਪੁਰਖ ਕਹਿੰਦਾ, ਆਪਣੇ ਆਪ ਨੂੰ ਬਾਬਾ ਕਹਿੰਦਾ, ਤੇ ਮੈਂ ਤੇ ਇੱਕ ਆਮ ਜਿਹਾ ਬੰਦਾ ਵਾਂ, ਮੈਨੂੰ ਤੇ ਇਹ ਨਿੰਦਕ ਕਹਿੰਦੇ ਨੇ, ਤੇ ਮੈਂ ਕਿੱਦਾਂ ਉਹਦਾ ਘਰ ਖਰਾਬ ਕਰ ਸਕਦਾ? ਠੀਕ ਹੈ। ਫਿਰ ਦੂਜੀ ਗੱਲ, ਮੈਂ ਤੇ ਚੱਲ ਅੱਜ ਬੋਲਣਾ ਸ਼ੁਰੂ ਕੀਤਾ, ਅੱਜ ਤੋਂ ਕੋਈ 10-15 ਸਾਲ ਪਿੱਛੇ ਚੱਲ ਜਾਈਏ, ਗੁਰਦਾਸਪੁਰ ਦੇ ਵਿੱਚ ਸੈਣੀ ਨਾਂ ਦਾ ਬੰਦਾ, ਉਹਦੀ ਘਰਵਾਲੀ ਦੇ ਨਾਲ ਇਹਦੇ ਨਜਾਇਜ਼ ਸੰਬੰਧ ਸੀ, ਜਿਹਦੇ ਤੇ ਉਦੋਂ ਇਹਦੇ ਤੇ ਇੱਕ ਕੇਸ ਵੀ ਦਰਜ ਹੋਇਆ, ਜਿਹੜਾ ਕਿ ਬਹੁਤ ਜਲਦੀ ਇਹਨੇ ਸੈਟਿੰਗਾਂ ਕਰਾ ਕਰੂ ਕੇ ਵਿੱਚ ਉੱਥੇ ਬਾਬਾ ਭਿੰਦਰ ਸਿੰਘ ਜੀ ਨੇ, ਟਾਹਲੀ ਸਾਹਿਬ ਵਾਲੇ ਕਹਿੰਦੇ ਆ, ਉਹਨਾਂ ਦੇ ਕੁਝ ਕੁ ਬੰਦੇ ਬੁੰਦੇ ਵਿੱਚ ਪਵਾ ਕੇ ਤੇ ਕਿਸੇ ਤਰੀਕੇ ਨਾਲ ਇਹਦਾ ਸਮਝੌਤਾ ਕਰਾਇਆ। ਮੈਂ ਤੇ ਅੱਜ ਘਰ ਖਰਾਬ ਕਰ ਰਿਹਾ ਤੇ ਇਹ ਆਪਣੀ ਘਰਵਾਲੀ ਦੀ ਗੱਲ ਕਰੇ। ਇਹਦੀ ਘਰਵਾਲੀ ਸਰੂਪ ਸਿੰਘ ਦੀ ਕੁਲਵੀਰ ਕੌਰ, ਉਹ ਪਿਛਲੇ ਜਦੋਂ ਉਹਦਾ ਸਮਾਂ ਸੀਗਾ, ਉਹ ਇਹਦੇ ਨਾਲ ਲੜ ਕੇ ਘਰ ਛੱਡ ਕੇ ਚਲ ਗਈ ਹਜੂਰ ਸਾਹਿਬ। ਇਹ ਬੰਦੇ ਲੈ ਕੇ, ਜਥੇ ਲੈ ਕੇ, ਮਾਫੀਆਂ ਮੰਗ ਕੇ ਉਹਨੂੰ ਉੱਥੋਂ ਲੈ ਕੇ ਆਇਆ। ਤੇ ਉਦੋਂ ਕਿਹੜਾ ਹਰਮਨ ਬਾਜਵਾ ਜੀਂਦਾ ਸੀ? ਉਦੋਂ ਤੇ ਧਰਤੀ ਤੇ ਵੀ ਨਹੀਂ ਆਇਆ।
ਮੰਨਦੇ ਹੋ ਕਿ ਇਹ ਜੋ ਕੁਝ ਵਾਪਰਿਆ ਬਾਬਾ ਸਰੂਪ ਸਿੰਘ ਦੇ ਪਰਿਵਾਰ ਦੇ ਵਿਚਾਲੇ, ਇਹਦੇ ਵਿੱਚ ਤੁਹਾਡੀ ਵੀ ਕੋਈ ਭੂਮਿਕਾ ਹੈਗੀ ਹੈ ਜਾਂ ਬਾਬੇ ਦਾ ਕਸੂਰ ਹੈ ਕੋਈ ਇਹਦੇ 'ਚ?
ਇਹਦੀਆਂ ਆਪਣੀਆਂ ਜੋ ਕਰਤੂਤਾਂ ਨੇ, ਜੋ ਉਹਦੇ ਲੱਛਣ ਹੈ, ਜੋ ਇਹਨੇ ਲੋਕਾਂ ਦੇ ਘਰਾਂ ਵਿੱਚ ਜਾ ਕੇ ਕੀਤਾ, ਜੋ ਲੋਕਾਂ ਦੀਆਂ ਇਸਤਰੀਆਂ ਨਾਲ ਕੀਤਾ, ਜੋ ਕੁਝ ਪਾਪ ਕੀਤੇ ਆ, ਉਹਦਾ ਰਿਜ਼ਲਟ ਇਹ ਸਰੂਪ ਸਿੰਘ ਐਂਡ ਸੰਸ ਨੂੰ ਮਿਲ ਰਿਹਾ। ਜੇ ਆਪਾਂ ਕਹਿੰਦੇ ਆ ਨਾ ਕਿ ਜੋ ਬੀਜੋਗੇ ਉਹੀ ਖਾਓਗੇ, ਸੋ ਇਹਨੇ ਬੀਜਿਆ ਸੀ, ਉਹ ਖਾ ਰਿਹਾ, ਉਹਦਾ ਨਤੀਜਾ ਇਹ ਹੁਣ ਇਲਜ਼ਾਮ ਜਿੰਨੇ ਮਰਜ਼ੀ ਲਾਈ ਜਾਏ। ਹਾਂ, ਇਹ ਮੇਰਾ ਨਾਮ ਕਿਉਂ ਵਰਤਦਾ? ਇਹ ਚਾਹੁੰਦਾ ਹੈ ਕਿ ਜਿਹੜਾ ਇਹਦੀ ਨੂੰਹ ਦੇ ਨਾਲ ਡਿਸਪਿਊਟ ਚੱਲਦਾ ਹੈ, ਠੀਕ ਹੈ, ਕਿਉਂਕਿ ਜਿਹੜਾ ਇਹ ਸੋਚਦਾ ਕਿ ਉਹਦੇ ਨਾਲ ਕੋਈ ਵੀ ਬੰਦਾ ਨਾ ਖੜਾ ਹੋਏ, ਉਹਦੀ ਸਪੋਰਟ ਕੋਈ ਨਾ ਕਰੇ ਤੇ ਫਿਰ ਆਪਾਂ ਉਹਨੂੰ ਦਬਾ ਲਈਏ, ਤੇ ਇਦਾਂ ਹੋ ਨਹੀਂ ਸਕਦਾ।
ਨਾਲ ਖੜਨ ਕਰਕੇ ਤੁਹਾਨੂੰ
ਹਾਂਜੀ ਹਾਂਜੀ, ਬਿਲਕੁਲ। ਅਸੀਂ ਇੱਕ ਸੰਸਥਾ ਬਣਾਈ ਹੈ, ਠੀਕ ਹੈ। ਸਾਡੀ ਸੰਸਥਾ ਦੇ ਅੰਡਰ ਕੱਲੀ ਇਹ ਬੀਬੀ ਤੇਜਿੰਦਰ ਪ੍ਰਤਾਪ ਕੌਰ ਨਹੀਂ ਹੈ, ਠੀਕ ਹੈ, ਉਹਦੇ ਅੰਦਰ ਹੋਰ ਵੀ ਤਿੰਨ ਬੀਬੀਆਂ ਨੇ।
ਸੰਸਥਾ ਕਾਹਦੇ ਵਾਸਤੇ ਬਣਾਈ ਤੁਸੀਂ?
ਸੰਸਥਾ ਅਸੀਂ ਵੈਸੇ ਤੇ ਸੋਸ਼ਲ ਵੈਲਫੇਅਰ ਵਾਸਤੇ ਬਣਾਈ ਹੈ। ਸਾਡੀ ਰਜਿਸਟਰਡ ਆ, ਸਾਨੂੰ ਸਰਕਾਰ ਵੱਲੋਂ 80G ਮਿਲੀ ਹੋਈ ਹੈ, ਠੀਕ ਹੈ। ਜੋ ਵੀ ਸਰਕਾਰ ਵੱਲੋਂ ਜਿੰਨੇ ਪ੍ਰਮਾਣ ਚਾਹੀਦੇ, ਸਰਟੀਫਿਕੇਟ ਚਾਹੀਦੇ ਆ, ਸਾਰੇ ਸਾਨੂੰ ਮਿਲੇ ਹੋਏ ਆ। ਅਸੀਂ ਉੱਤੇ ਵਧੀਆ ਕੰਮ ਕਰਦੇ ਹਾਂ, ਤਾਂ ਹੀ ਸਾਨੂੰ ਉਹਦੇ ਤੇ ਸਰਕਾਰ ਨੇ ਏਡੀਆਂ ਸਹੂਲਤਾਂ ਦਿੱਤੀਆਂ ਹੋਈਆਂ। ਫਿਰ ਉਹਦੇ ਅੰਦਰ ਕੱਲੀ ਇਹ ਨਹੀਂ ਹੈ, ਠੀਕ ਹੈ, ਉਹ 'ਚ ਆਪਾਂ ਜਿਹੜੇ ਬਾਬਿਆਂ ਵੱਲੋਂ ਬੰਦੇ ਨਕਾਰੇ ਜਾਂਦੇ ਆ, ਕੋਈ ਕੱਢ ਦਿੱਤੇ ਜਾਂਦੇ ਆ, ਉਹਨਾਂ ਨੂੰ ਅਸੀਂ ਓਲਾ ਉਬਰ ਵਾਸਤੇ ਮੋਟਰਸਾਈਕਲ ਵੀ ਲੈ ਕੇ ਦਿੱਤੇ ਆ। ਬਿਨਾਂ ਸੋਸ਼ਲ ਮੀਡੀਆ ਤੇ ਪ੍ਰਚਾਰ ਕੀਤਿਆਂ ਅਸੀਂ ਕੰਮ ਕਰਦੇ ਹਾਂ, ਅਸੀਂ ਅੱਜ ਵੀ ਉਹਦਾ ਪ੍ਰਚਾਰ ਨਹੀਂ ਕਰਦੇ।
ਮਤਲਬ ਕੱਲਾ ਤੁਸੀਂ ਇਸ ਮਾਮਲੇ 'ਚ ਨਹੀਂ ਖੜੇ, ਜਿੰਨੇ ਵੀ ਜੋ ਕੁਝ ਵਾਪਰਦਾ ਸਾਰਿਆਂ ਨਾਲ ਖੜੇ ਹੋ।
ਕਿੰਨੇ ਕੇਸ ਸਾਹਮਣੇ ਲੈ ਕੇ ਆਂਦੇ, ਹਰਜਿੰਦਰ ਸਿੰਘ ਗੁਲਾਬ ਸਿੰਘ ਨਾਲ ਜਿਹੜਾ ਪੰਗਾ ਪਿਆ, ਉਹ ਲੈ ਕੇ ਆਇਆ। ਅਭੀ ਜਿਹੜੀ ਬੀਬੀ ਦਾ ਰੇਪ ਕੀਤਾ ਉਹ ਸਾਧ ਹਰਜੀਤ ਨੇ, ਉਹ ਲੈ ਕੇ ਆਇਆ। ਕੱਲ੍ਹ ਹਜੇ ਮੈਂ ਉਹਦੇ ਤੇ ਗਵਾਹੀ ਦੇ ਕੇ ਆਇਆ ਉਸ ਕੇਸ ਦੇ ਵਿੱਚ, ਠੀਕ ਹੈ। ਤੇ ਕਿੱਥੇ ਕਿੱਥੇ ਮੈਨੂੰ ਜੋੜੀ ਜਾਓ, ਜਿੱਥੇ ਮਰਜ਼ੀ ਜੋੜੀ ਜਾਓ। ਇਹ ਭੁਲੇਖਾ ਕੱਢ ਦੇਣ ਕਿ ਇਹ ਮੇਰਾ ਨਾਮ ਜਿੰਨਾ ਮਰਜ਼ੀ ਲਈ ਜਾਣ, ਮੇਰੇ ਨਾਮ ਦੇ ਨਾਲ ਕੋਈ ਫਰਕ ਨਹੀਂ ਪੈਂਦਾ, ਨਾਮ ਲਈ ਜਾਣ। ਅਸੀਂ ਕੱਲ੍ਹ ਵੀ, ਮੈਂ ਔਰ ਮੇਰਾ ਗਰੁੱਪ ਸਾਰੇ ਜਣੇ ਅਸੀਂ ਕੱਲ੍ਹ ਵੀ ਬੀਬੀ ਦੇ ਨਾਲ ਖੜੇ ਸੀ, ਅੱਜ ਵੀ ਖੜੇ ਆ ਤੇ ਕੱਲ੍ਹ ਵੀ ਖੜੇ ਰਵਾਂਗੇ ਜਿੰਨਾ ਚਿਰ ਸਾਡੇ ਸਾਹ ਚੱਲਦੇ ਆ। ਇਹ ਜਿੰਨਾ ਮਰਜ਼ੀ ਭੌਂਕੀ ਜਾਏ, ਇਹਦੇ ਨਾਲ ਕੋਈ ਫਰਕ ਨਹੀਂ ਪੈਂਦਾ।
ਕਹਿੰਦੇ ਮਾਮਲਾ ਤੇ ਚੁਟਕੀ ਦੇ ਨਾਲ ਹੱਲ ਹੋ ਸਕਦਾ ਹੈ।
ਇਹਦੇ ਵਿੱਚ ਹਰਮਨ ਬਾਜਵਾ ਬਲੈਕਮੇਲਰ ਹੈ, ਸਾਡੇ ਕੋਲੋਂ ਪੈਸਿਆਂ ਦੀ ਉਹਦੇ ਵੱਲੋਂ ਡਿਮਾਂਡ ਕੀਤੀ ਜਾਂਦੀ ਹੈ। ਇੱਥੋਂ ਤੱਕ ਕਿ ਜਦੋਂ ਇੱਕ ਵੀਡੀਓ ਡਿਲੀਟ ਕਰਵਾਉਣੀ ਸੀ ਤਾਂ ਉਸ ਵੇਲੇ ਵੀ ਇਹਦੇ ਵੱਲੋਂ ਡਿਮਾਂਡ ਕੀਤੀ ਗਈ ਕਿ 2 ਲੱਖ ਰੁਪਏ ਦਿਓ ਮੈਨੂੰ।
ਜੇ ਵੇਖੋ, 2 ਲੱਖ ਰੁਪਏ ਕੀ ਚੀਜ਼ ਹੁੰਦੀ ਹੈ? ਮੰਨ ਲਓ ਇੱਕ, ਠੀਕ ਹੈ, ਮੈਨੂੰ ਕੋਈ ਕਹੇ ਕਿ ਬਈ ਇਹ ਮਾਮਲਾ ਸੈੱਟ 2 ਲੱਖ ਨਾਲ ਹੁੰਦਾ, ਮੈਂ 20 ਦੇ ਦੂੰਗਾ। ਠੀਕ ਹੈ ਜੀ, 2 ਲੱਖ ਤੇ ਕੁਝ ਵੀ ਨਹੀਂ ਹੁੰਦਾ। ਜੇ ਇਹਨਾਂ ਕੋਲ ਮੈਂ 2 ਲੱਖ ਰੁਪਈਆ ਮੰਗਿਆ, ਉਹ ਸਾਰੀ ਚੀਜ਼ ਜਨਤਕ ਕਰਕੇ ਮੇਰੇ ਤੇ ਪਰਚਾ ਦਰਜ ਕਰਾਉਣ, ਬਲੈਕਮੇਲਿੰਗ ਦਾ FIR ਦਰਜ ਕਰਾਉਣ। ਇੱਕ ਹੈਰਾਨੀ ਦੀ ਗੱਲ ਆ, ਇੱਕੋ ਆਡੀਓ ਉਹ ਇਹ ਗੁਰਪ੍ਰੀਤ ਦੇ ਨਾਲ ਇੱਕ ਭਗਤ ਦੁਆਬੀ ਨਾਂ ਦਾ ਪੱਤਰਕਾਰ, ਇਹ ਦੋਨੇ ਜਾਣੇ ਜਨਤਕ ਕਰਦੇ ਆ। ਉਹੀ ਆਡੀਓ ਗੁਲਾਬ ਸਿੰਘ ਜਨਤਕ ਕਰਦਾ, ਉਹੀ ਆਡੀਓ ਹਰਜੀਤ ਜਨਤਕ ਕਰਦਾ ਜਿਹਤੇ ਬਲਾਤਕਾਰ ਦਾ ਪਰਚਾ, ਉਹੀ ਆਡੀਓ ਅੰਮ੍ਰਿਤਪਾਲ ਮਹਿਰੋਂ ਜਨਤਕ ਕਰਦਾ। ਇਹ ਸਾਰੇ ਬੰਦੇ ਅਲੱਗ-ਅਲੱਗ ਕਹਿੰਦੇ ਆ ਕਿ ਸਾਡੇ ਕੋਲ ਹਰਮਨ ਬਾਜਵਾ 2 ਲੱਖ ਰੁਪਏ ਮੰਗਦਾ, ਆ ਚੁੱਕੋ ਆਡੀਓ। ਤੇ ਉਹ ਆਡੀਓ 2019 ਦੀ ਹੁੰਦੀ ਹੈ, ਉਹੀ ਆਡੀਓ 23 ਚ ਪੇਸ਼ ਕੀਤੀ ਜਾਂਦੀ, ਉਹੀ 24 ਚ ਤੇ ਉਹੀ 22 ਚ ਪੇਸ਼ ਕੀਤੀ ਜਾਂਦੀ ਹੈ, ਤੇ ਹਰ ਵਾਰੀ ਉਹ ਝੂਠੀ ਪਾਈ ਜਾਂਦੀ ਹੈ। ਠੀਕ ਹੈ, ਇਹ ਫਿਰ ਕੰਪਲੇਂਟ ਦਰਜ ਕਰਾਉਂਦੇ, ਉਹਦਾ ਕੋਈ ਬੇਸ ਨਹੀਂ ਨਿਕਲਦਾ ਉਸ ਆਡੀਓ ਦਾ, ਕੱਖ ਵੀ ਨਹੀਂ ਉਹਦੇ ਚ ਨਿਕਲਦਾ। ਗੱਲ ਉਹ ਵੈਸੇ ਵੀ ਤੁਸੀਂ ਉਹ ਆਡੀਓ ਸੁਣ ਲਓ, ਗੱਲ ਹੀ ਕੋਈ ਹੋਰ ਚੱਲ ਰਹੀ ਹੈ, ਸਿਰਫ ਹੁਣ ਤੇ ਕੱਟ ਕੁੱਟ ਲਾ ਲੂ ਕੇ ਤੇ ਕੋਈ ਹੋਰ ਉਹਨੂੰ ਪੇਸ਼ ਕੀਤਾ ਜਾਂਦਾ।
ਕਦੇ ਸਮਾਂ ਸੀ ਬਾਬਾ ਸਰੂਪ ਸਿੰਘ ਦੇ ਖੈਰ ਖਵਾਹ ਬਣ ਕੇ ਤੁਸੀਂ ਸੰਤਸਰ ਦੇ ਵਿੱਚ ਰਹਿੰਦੇ ਰਹੇ ਹੋ ਤੇ ਅੱਜ ਬਾਬਾ ਸਰੂਪ ਸਿੰਘ ਦੀ, ਬਾਬਾ ਗੁਰਪ੍ਰੀਤ ਸਿੰਘ ਦੀ ਖਿਲਾਫਤ ਕਿਉਂ ਕਰ ਰਹੇ ਹੋ? ਆਖਰ ਕਿਹੜੇ ਕਾਰਨ ਹੈ ਇਦਾਂ ਦੇ?
ਦੇਖੋ, ਸਾਰੀ ਸਮੇਂ ਦੀ ਖੇਡ ਹੁੰਦੀ ਆ, ਸਾਰੀ ਗੁਰੂ ਸਾਹਿਬ ਦੀ ਕਲਾ ਵਰਤਦੀ ਆ। ਜੋ ਉਦੋਂ ਹੋ ਰਿਹਾ ਸੀ, ਜੋ ਅੱਜ ਹੋ ਰਿਹਾ ਹੈਗਾ। ਕੋਈ ਸਮਾਂ ਹੈਗਾ ਕਿ ਇਹਨੂੰ ਕੋਈ ਬੰਦਾ ਮਰ ਜਾਏ, ਇਹਨੂੰ ਇਹ ਤੇ ਉਂਗਲ ਚੁੱਕਦਾ ਸੀ ਨਾ, ਤਾਂ ਅਸੀਂ ਉਹਨੂੰ ਪੈ ਜਾਂਦੇ ਹੁੰਦੇ ਸੀ। ਢੱਡਰੀਆਂ ਵਾਲਾ ਸਾਧ ਜੀਂਦਾ ਜਾਗਦਾ ਹਜੇ, ਉਹਨੇ ਸਰੂਪ ਸਿੰਘ ਨਾਲ ਪੰਗਾ ਲਿਆ ਤੇ ਉਹਦੀਆਂ ਆਪਾਂ ਮਤਲਬ ਚੰਗੀਆਂ ਤਸੱਲੀਆਂ ਕਰਾਈਆਂ, ਚੀਕਾਂ ਕਢਾਈਆਂ, ਸਾਰੀ ਦੁਨੀਆ ਨੇ ਉਦੋਂ ਦੇਖਿਆ, ਠੀਕ ਹੈ, ਉਹ ਇਹਨੂੰ ਪੂਰਾ ਡਿਫੈਂਡ ਕੀਤਾ। ਨਾਲ ਚਲੋ ਸਾਡੇ ਹੋਰ ਵੀ ਕੋਈ ਜਥੇਬੰਦੀਆਂ ਨੇ ਸਾਥ ਦਿੱਤਾ। ਦੇਖੋ, ਇਹ ਪਰਮਾਤਮਾ ਦੀ ਖੇਡ ਹੀ, ਪਰਮਾਤਮਾ ਦੀ ਕਲਾ ਵਰਤ ਰਹੀ ਸੀ। ਇਹਨਾਂ ਦੇ ਜਦੋਂ ਆਪਾਂ ਉੱਥੇ ਡੇਰੇ 'ਚ ਰਹਿੰਦੇ ਰਹੇ ਹਾਂ, ਇਹਨਾਂ ਕੋਲ ਇੱਕ ਕਮਰਾ ਲਿਆ ਸੀਗਾ, ਇਹਨਾਂ ਦੀਆਂ ਪਾਰਕਿੰਗਾਂ 'ਚ ਮੇਰੀਆਂ ਗੱਡੀਆਂ ਲੱਗਦੀਆਂ ਹੁੰਦੀਆਂ, ਠੀਕ ਹੈ। ਉਹ ਵੀ ਗੁਰੂ ਸਾਹਿਬ ਦੀ ਕਿਰਪਾ ਸੀ ਕਿ ਕੁਝ ਇਹੋ ਜਿਹਾ ਮਾਹੌਲ ਬਣਿਆ ਕਿ ਸਾਰੀਆਂ ਚੀਜ਼ਾਂ ਮੇਰੇ ਤੱਕ ਆਈਆਂ। ਤੁਸੀਂ ਇਹ ਗੱਲ ਸੋਚ ਕੇ ਦੇਖੋ, ਹੁਣ ਤੱਕ ਸਰੂਪ ਸਿੰਘ ਕੋਲ ਕਿੰਨੇ ਬੰਦੇ ਉੱਥੇ ਰੈਂਟ ਤੇ ਆਉਣ ਵਾਸਤੇ ਰਹਿਣ ਦੇ ਹੋਣਗੇ, ਹੋਰ ਕੰਮਾਂ ਜਾਂ ਜਥੇ 'ਚ ਆਏ ਹੋਣਗੇ, ਕਿੰਨਿਆਂ ਨੇ ਇਹਦਾ ਵਿਰੋਧ ਕੀਤਾ, ਪਰ ਉਹ ਚੁੱਪ ਕਰ ਗਏ, ਉਹ ਬੋਲ ਨਹੀਂ ਪਾਏ। ਠੀਕ ਹੈ, ਮੈਂ ਸਮਝਦਾ ਕਿ ਇਹ ਗੁਰੂ ਸਾਹਿਬ ਦੀ ਕਿਰਪਾ ਹੈ ਕਿ ਜਾਂ ਮੇਰੇ ਤੇ ਉਹਨਾਂ ਨੇ ਤਰਸ ਕੀਤਾ ਕਿ ਇਸ ਮੁੱਦੇ ਦੇ ਵਿੱਚ ਮੈਨੂੰ ਲੈ ਕੇ ਆਏ, ਤੇ ਕਿਉਂਕਿ ਮੈਂ ਨਾ ਤੇ ਇਹਨਾਂ ਕੋਲ ਪਹਿਲਾਂ ਝੁਕਿਆ, ਨਾ ਅੱਗੇ ਝੁਕਣਾ, ਨਾ ਮੈਂ ਪਹਿਲਾਂ ਵਿਕਿਆ, ਨਾ ਮੈਂ ਅੱਗੇ ਵਿਕਿਆ। ਜੇ ਹੋ ਸਕਦਾ ਕੋਈ ਹੋਰ ਬੰਦਾ ਹੋਏ, ਮੈਂ ਆਪਣੇ ਆਪ ਨੂੰ ਐਂਡ ਨਹੀਂ ਮੰਨਦਾ, ਹੋ ਸਕਦਾ ਸ਼ਾਇਦ ਕੋਈ ਹੋਰ ਵੀ ਮੇਰੀ ਥਾਂ ਤੇ ਚੰਗਾ ਆ ਜਾਂਦਾ, ਪਰ ਹਜੇ ਤੱਕ ਗੁਰੂ ਸਾਹਿਬ ਨੇ ਮੇਰੇ ਤੇ ਮਤਲਬ ਇੱਕ ਤਰ੍ਹਾਂ ਦਾ ਤਰਸ ਹੀ ਕਹਿ ਸਕਦੇ ਹਾਂ ਕਿ ਸਾਨੂੰ ਇਹ ਸੇਵਾ ਦਾ ਮੌਕਾ ਦਿੱਤਾ ਕਿ ਅਸੀਂ ਜਿਹੜਾ ਇਹ ਸਾਰਾ ਇਹਨੂੰ ਐਕਸਪੋਜ਼ ਕੀਤਾ। ਤੇ ਤਾਂ ਹੀ ਜੱਗ ਦੇ ਵਿੱਚ ਜਦੋਂ ਅਸੀਂ ਬੋਲਣਾ ਸ਼ੁਰੂ ਕੀਤਾ ਸਾਧਾਂ ਦੇ ਖਿਲਾਫ, ਉਸ ਤੋਂ ਬਾਅਦ ਕਿੰਨੇ ਸਾਧ ਨੰਗੇ ਹੋਏ ਆ। ਹੌਸਲਾ ਤੇ ਬਾਅਦ ਚ ਹੀ ਲੋਕਾਂ ਦਾ ਵਧਿਆ ਨਾ।
ਪਹਿਲਾਂ ਤੇ ਤੁਸੀਂ ਅੱਜ ਤੋਂ 5 ਸਾਲ ਪਹਿਲਾਂ ਦੇਖ ਲਓ, 7 ਸਾਲ ਪਹਿਲਾਂ ਕੋਈ ਸਾਧ ਦੇ ਖਿਲਾਫ ਬੋਲ ਕੇ ਦੱਸਿਆ?
ਬਾਬਾ ਸਰੂਪ ਸਿੰਘ ਦੀ ਨੂੰਹ ਦੇ ਬਾਰੇ ਜਿਸ ਹਿਸਾਬ ਦੇ ਨਾਲ ਆਪਸੀ ਡਿਸਪਿਊਟ ਹੋਇਆ, ਤਾਂ ਬਹੁਤ ਸਾਰੇ ਲੋਕਾਂ ਦੀਆਂ ਇਹ ਵੀ ਟਿੱਪਣੀਆਂ ਨੇ ਕਿ ਉਹਦਾ ਇਸ ਤੋਂ ਬਿਨਾਂ ਕੋਈ ਸਹਾਰਾ ਨਹੀਂ, ਉਹਦਾ ਪੇਕਾ ਪਰਿਵਾਰ ਵੀ ਉਹਦੇ ਪਿੱਛੇ ਨਹੀਂ ਖੜ੍ਹ ਰਿਹਾ। ਤੇ ਇਹਦੇ ਵਿੱਚ ਚਾਹੀਦਾ ਤੇ ਇਹ ਹੈ ਕਿ ਪਰਿਵਾਰ ਨੂੰ ਇਕੱਠਿਆਂ ਬਹਾ ਕੇ ਬਾਬਾ ਸਰੂਪ ਸਿੰਘ ਹੋਣਾਂ ਨੂੰ, ਗੁਰਪ੍ਰੀਤ ਸਿੰਘ ਹੋਣਾਂ ਨੂੰ, ਪਰਿਵਾਰ ਦਾ ਆਪਸ ਦੇ ਵਿੱਚ ਜਿਹੜਾ ਮਸਲਾ ਉਲਝਿਆ ਉਹਦਾ ਨਿਪਟਾਰਾ ਹੋਣਾ ਚਾਹੀਦਾ ਸੀ, ਪਰ ਤੁਸੀਂ ਉਲਝਾਉਣ ਵਾਲੇ ਪਾਸੇ ਕਿਉਂ ਤੁਰੇ?
ਅਸੀਂ ਤਾਂ ਅੱਜ ਵੀ ਕਹਿੰਦੇ ਹਾਂ, ਅਸੀਂ ਅੱਜ ਵੀ ਕਹਿੰਦੇ ਹਾਂ, ਅਸੀਂ ਪਿਛਲੀਆਂ ਲਗਾਤਾਰ 5 ਸਾਲ ਤੱਕ ਕਹਿੰਦੇ ਆ ਰਹੇ ਹਾਂ ਕਿ ਤੁਸੀਂ ਆਓ, ਬੈਠੋ, ਲਾਈਵ ਡਿਬੇਟ ਕਰ ਲਓ, ਜਿਹੜੇ ਤਰੀਕੇ ਨਾਲ ਤੁਹਾਡਾ ਸਮਝੌਤਾ ਹੁੰਦਾ ਤੁਸੀਂ ਸਮਝੌਤਾ ਕਰਕੇ ਵੇਖ ਲਓ, ਠੀਕ ਹੈ।
ਹੂੰ
ਮੈਂ ਸਮਝੌਤਾ ਕਰਾ ਦਿੰਦਾ ਨਾਲ, ਜੇ ਮੇਰੇ ਕਿਹਾ ਹੁੰਦਾ, ਠੀਕ ਹੈ, ਮੇਰੇ ਕਿਹਾ ਹੁੰਦਾ ਤੇ ਕਰਾ ਲੈਣਾ।
ਹੂੰ
ਇਹਨੂੰ ਮੈਂ ਗੁਰਪ੍ਰੀਤ ਸਿੰਘ ਨੂੰ ਯਾਦ ਕਰਵਾ ਦਿਆਂ ਕਿ ਜਦੋਂ ਇਹ ਬੀਬੀ ਪਹਿਲਾਂ ਰੁੱਸ ਕੇ ਜਾਂਦੀ ਰਹੀ ਹੈ, ਜਦੋਂ ਇੱਕ ਢਾਂਚਾ ਨਾਂ ਦੀ ਕੁੜੀ, ਕੋਡ ਨੇਮ ਢਾਂਚਾ ਹੈ, ਨਾਮ ਉਹਦਾ ਹੋਰ ਹੀ, ਢਾਂਚਾ ਨਾਂ ਦੀ ਕੁੜੀ ਦੇ ਨਾਲ ਇਹ ਫੜਿਆ ਗਿਆ ਇਹ ਗੁਰਪ੍ਰੀਤ ਸਿੰਘ, ਭਾਈ ਗੁਰਪ੍ਰੀਤ ਸਿੰਘ ਚੰਡੀਗੜ੍ਹ ਵਾਲਾ, ਜਿਹਦੀਆਂ ਕਿ ਮੇਰੇ ਕੋਲ ਇੱਥੋਂ ਤੱਕ ਦੀਆਂ ਫੋਟੋਆਂ ਜਿਹੜੀਆਂ ਇਹਨੇ ਇਹਦੇ ਫੋਨ ਦੇ ਵਿੱਚ ਭੇਜੀਆਂ, ਉਹ ਮੇਰੇ ਕੋਲ ਮੌਜੂਦ ਨੇ। ਇਹ ਤੁਹਾਨੂੰ ਦਿਖਾ ਦੇਣਾ, ਜੇ ਚਲਾ ਸਕਦੇ ਹੋ, ਤੁਹਾਨੂੰ ਆਥੋਰਾਈਜ਼ ਆ ਚਲਾ ਦਿਓ। ਉਹਦੇ ਨਾਲ ਚੈਟਾਂ ਸਾਰਾ ਕੁਝ ਮੇਰੇ ਕੋਲ ਮੌਜੂਦ ਨੇ।
ਹੂੰ
ਜਦੋਂ ਇਹ ਬੀਬੀ ਦੇ ਹੱਥ ਲੱਗਦੀਆਂ, ਬੀਬੀ ਘਰ ਛੱਡ ਕੇ ਜਾਂਦੀ ਹੈ, ਇਹ ਮਾਫੀਆਂ ਮੰਗ ਕੇ ਪਿਓ ਪੁੱਤ ਜਾਂਦੇ ਆ, ਤੇ ਉਸ ਸਮੇਂ ਇਹਨਾਂ ਦੇ ਨਾਲ ਮੈਂ ਮੌਜੂਦ ਸੀਗਾ। ਮੈਂ ਵੀ ਉਹਨਾਂ ਨੂੰ ਕਹਿਣਾ ਕਿ ਚਲੋ ਇਸ ਵਾਰ ਕੋਈ ਨਹੀਂ, ਇਹਨੂੰ ਬਖਸ਼ ਦਿਓ। ਉਹਨੂੰ ਉਦੋਂ ਬੀਬੀ ਨੂੰ ਨਾਲ ਲੈ ਕੇ ਆਉਂਦੇ ਨੇ।
ਹੂੰ ਜਿਨ੍ਹਾਂ ਨੂੰ ਲੋਕ ਰੱਬ ਮੰਨਦੇ ਆ, ਏਡੇ ਵੱਡੇ ਮਹਾਂਪੁਰਸ਼ ਮੰਨਿਆ ਜਾਂਦਾ, ਉਹਨਾਂ ਨੂੰ ਤੁਸੀਂ ਇੰਨੇ ਕਿਰਦਾਰਹੀਣ ਦੱਸ ਰਹੇ ਹੋ?
ਕਿਰਦਾਰਹੀਨ ਮੈਂ ਕਹਿੰਦਾ ਇੱਕ ਸਿਰੇ ਦਾ ਜਿਹੜਾ ਕ੍ਰਿਮੀਨਲ ਹੈ ਨਾ, ਉਹਦਾ ਵੀ ਜ਼ਮੀਰ ਮਾੜਾ ਮੋਟਾ ਜਾਗਦਾ ਹੁੰਦਾ, ਉਹਦਾ ਵੀ ਮਾੜਾ ਮੋਟਾ ਕਿਰਦਾਰ ਚੰਗਾ ਹੁੰਦਾ।
ਹੂੰ
ਦੇਖੋ, ਮੈਂ ਪਿੱਛੇ ਬੜੇ ਲੰਬੇ ਖੁਲਾਸੇ ਕਰ ਚੁੱਕਿਆ ਕਿ ਜੇ ਸਰੂਪ ਸਿੰਘ ਸੱਚਾ ਹੈ, ਜੇ ਇਹ ਕਹਿੰਦਾ ਮੇਰੀਆਂ ਜਨਾਨੀਆਂ ਨਾਲ ਰਿਲੇਸ਼ਨ ਨਹੀਂ ਆ, ਪਹਿਲਾਂ ਮੈਂ ਗੱਲ ਪੂਰੀ ਕਰ ਦਵਾਂ, ਇਹਦੇ ਬਹੁਤ ਜ਼ਿਆਦਾ ਜਨਾਨੀਆਂ ਦੇ ਨਾਲ ਰਿਲੇਸ਼ਨ ਨੇ, ਸਰੀਰਕ ਸੰਬੰਧ ਨੇ, 100% ਨੇ। ਹੁਣ ਇਹਦਾ ਮੈਂ ਨਾਂ ਪੂਰਾ ਕਿਉਂ ਲੈ ਰਿਹਾ? ਕਿਉਂਕਿ ਇਹਨੇ ਜਿਹੜੀ ਇੰਟਰਵਿਊ ਦਿੱਤੀ ਆ ਸੁਰਖਾਬ ਜਿਹੜੇ ਹੋਰ ਇੱਕ ਦੋ ਚੈਨਲਾਂ ਤੇ, ਉਹਦੇ ਤੇ ਮੇਰਾ ਇਹਨੇ ਪੂਰਾ ਖੁੱਲ੍ਹ ਕੇ ਨਾਮ ਲਿਆ। ਹੁਣ ਮੇਰੇ ਕੋਲ ਪੂਰਾ ਅਧਿਕਾਰ ਆ ਕਿ ਮੈਂ ਇਹਦਾ ਪੂਰਾ ਖੁੱਲ੍ਹ ਕੇ ਨਾਮ ਲੈ ਕੇ ਦੱਸਾਂ ਕਿ ਸੰਤ ਬਾਬਾ ਸਰੂਪ ਸਿੰਘ ਦੇ ਅਨੇਕ ਜਨਾਨੀਆਂ ਦੇ ਨਾਲ ਰਿਲੇਸ਼ਨ ਨੇ। ਜੇ ਇਹ ਮੁੱਕਰਦਾ, ਜੇ ਇਹ ਕਹਿੰਦਾ ਮੇਰੇ ਰਿਲੇਸ਼ਨ ਨਹੀਂ ਆ, ਮੈਂ ਸਾਰੀਆਂ ਜਥੇਬੰਦੀਆਂ ਨੂੰ ਖੁੱਲ੍ਹ ਕੇ ਚੈਲੰਜ ਕਰਦਾ, ਤੁਸੀਂ ਸਾਰੀਆਂ ਬਾਬੇ ਨੂੰ ਲੈ ਕੇ ਆਓ, ਸਾਂਝੀ ਥਾਂ ਤੇ ਇਕੱਠੇ ਹੋਵੋ, ਸਿੱਖ ਜਥੇਬੰਦੀਆਂ ਹੋਣ, ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਣ, ਦਮਦਮੀ ਟਕਸਾਲ ਦੇ ਮੁਖੀ ਹੋਣ, ਹੋਰ ਸਾਰੇ ਆ ਕੇ ਉੱਥੇ ਬੈਠਣ, ਜਨਾਨੀਆਂ ਦੀ ਮੈਂ ਲਿਸਟ ਦੇ ਦਾਂਗਾ।
ਹੂੰ
ਜੇ ਮੈਂ ਝੂਠਾ ਪਾਇਆ ਗਿਆ, ਤੁਸੀਂ ਕੁਛ ਨਾ ਕਰਿਓ, ਪਿਸਤੌਲ ਮੇਰੇ ਕੋਲ ਹੈਗਾ, ਗੋਲੀ ਮੈਂ ਆਪਣੇ ਆਪ ਦੇ ਆਪ ਮਾਰ ਲੂੰਗਾ, ਮੈਂ ਕਿਸੇ ਨੂੰ ਸਜ਼ਾ ਨਹੀਂ ਹੋਣ ਦਿੰਦਾ। ਤੇ ਜੇ ਇਹ ਝੂਠਾ ਪਾਇਆ ਗਿਆ ਤੇ ਫਿਰ ਸਿੱਖ ਪੰਥ ਫੈਸਲਾ ਕਰੇ ਕਿ ਕੀ ਕਰਨਾ, ਤੇ ਮੈਂ ਲਿਸਟ ਦੇ ਦੂੰਗਾ। ਇਹ ਵੀ ਗਰੰਟੀ ਹੈ ਕਿ ਉਸ ਲਿਸਟ ਦੇ ਵਿੱਚ ਇੱਕ ਵੀ ਬੀਬੀ ਜਿਹੜੀ ਆ ਉਹ ਝੂਠੀ ਨਹੀਂ ਨਿਕਲੇਗੀ, ਉਹ 100% ਸੱਚੀ ਹੋ ਜਾਏਗੀ।
ਹੂੰ
ਔਰ ਇੱਥੋਂ ਤੱਕ ਵੀ ਮੈਂ ਕਹਿ ਦਿੰਦਾ, ਜੇ ਮੈਨੂੰ ਕਾਨੂੰਨ ਇਸ ਚੀਜ਼ ਦੀ ਆਗਿਆ ਦਿੰਦਾ, ਠੀਕ ਹੈ, ਤੇ ਅਸੀਂ ਬੱਚਿਆਂ ਦੇ DNA test ਤੱਕ ਵੀ ਜਾ ਸਕਦੇ ਹਾਂ, ਠੀਕ ਹੈ। ਜਿਹੜੇ ਚੀਜ਼ਾਂ ਦੇ ਦਾਅਵੇ ਕਰਦਾ ਹੈ ਨਾ, ਬਹੁਤ ਦੂਰ ਤੱਕ ਗੱਲ ਪਹੁੰਚਣੀ ਹੈ।
ਹੂੰ
ਇਹ ਇਹਨਾਂ ਨੇ ਸਿੱਖ ਪੰਥ ਦਾ ਘਾਣ ਕੀਤਾ, ਸਰੂਪ ਸਿੰਘ ਐਂਡ ਸੰਸ। ਔਰ ਮੈਂ ਅੱਜ ਨਹੀਂ ਇਹ ਦਾਅਵੇ ਕਰ ਰਿਹਾ, ਮੈਂ ਅੱਜ ਇਲਜ਼ਾਮ ਨਹੀਂ ਲਾ ਰਿਹਾ, ਪਿਛਲੇ ਲੰਬੇ ਸਮੇਂ ਤੋਂ, ਮੇਰੇ ਤੋਂ ਪਹਿਲਾਂ ਜਦੋਂ ਸੋਸ਼ਲ ਮੀਡੀਆ ਐਕਟਿਵ ਨਹੀਂ ਸੀਗਾ, ਉਦੋਂ ਵੀ ਗੁਰਦਾਸਪੁਰ ਦੇ ਵਿੱਚ ਦੋਰਾਂਗਲਾ ਰੋਡ ਦੇ ਉੱਤੇ ਇੱਕ ਪਿੰਡ ਪੈਂਦਾ, ਉੱਥੋਂ ਇਹ ਸਰੂਪ ਸਿੰਘ ਐਂਡ ਇਹਦੇ ਜਿਹੜੇ ਜਥੇ ਵਾਲੇ ਫੜੇ ਗਏ, ਜਿੱਥੇ ਇਹਨਾਂ ਨੂੰ ਰੱਜ ਕੇ ਜੁੱਤੀ ਫੇਰੀ ਗਈ ਤੇ ਫਿਰ ਇਹਨਾਂ ਨੂੰ ਉੱਥੋਂ ਕੱਢਿਆ ਗਿਆ। ਉਸ ਤੋਂ ਬਾਅਦ ਟਾਹਲੀ ਸਾਹਿਬ ਗੁਰਦੁਆਰਾ ਪੈਂਦਾ ਹੈ ਸਾਡੇ ਨੇੜੇ, ਉੱਥੇ ਇਹਦਾ ਵਧੀਆ ਆਪਣੇ ਪ੍ਰੋਗਰਾਮ ਕਰਦਾ ਹੁੰਦਾ ਸੀ। ਜਦੋਂ ਇਹਦੀਆਂ ਕਰਤੂਤਾਂ ਦੇਖੀਆਂ, ਉਹਨਾਂ ਨੇ ਪੂਰਨ ਤੌਰ ਤੇ ਬਾਈਕਾਟ ਕੀਤਾ। ਮੇਰੇ ਲਾਗੇ ਬਾਬਾ ਮੱਖਣ ਸ਼ਾਹ ਲਬਾਣਾ ਹੈ, ਉਹ ਉੱਥੇ ਇਹਦਾ ਬਾਈਕਾਟ ਕੀਤਾ ਗਿਆ। ਜੇ ਮੈਂ ਲਿਸਟ ਦਵਾਂ, ਬਹੁਤ ਲੰਬੀ ਲਿਸਟ ਆ।
ਬਾਈ, ਇੱਕ ਇਹ ਵੀ ਵੱਡਾ ਸਵਾਲ ਹੈ ਕਿ ਜਿਸ ਹਿਸਾਬ ਦੇ ਨਾਲ ਤੁਸੀਂ ਬਾਬਾ ਸਰੂਪ ਸਿੰਘ ਦੀ ਨੂੰਹ ਨੂੰ ਸਪੋਰਟ ਕਰ ਰਹੇ ਹੋ, ਤਜਿੰਦਰ ਪ੍ਰਤਾਪ ਕੌਰ ਨੂੰ, ਤੇ ਬਾਬਾ ਸਰੂਪ ਸਿੰਘ ਦੇ ਕੁਝ ਖੈਰਖਵਾਹ ਨੇ, ਉਹਨਾਂ ਦੇ ਵੱਲੋਂ ਇਹ ਵੀ ਦੋਸ਼ ਲਾਏ ਜਾ ਰਹੇ ਨੇ ਕਿ ਬਾਬਾ ਸਰੂਪ ਸਿੰਘ ਦੀ ਨੂੰਹ ਦੇ ਨਾਲ ਬਾਜਵੇ ਦੇ ਨਜਾਇਜ਼ ਸੰਬੰਧ ਨੇ, ਉਹਦੀਆਂ ਅਸ਼ਲੀਲ ਫੋਟੋਆਂ ਵੀ ਨੇ।
ਜਿਹੜੀਆਂ ਅਸ਼ਲੀਲ ਫੋਟੋਆਂ ਨੇ ਉਹ ਇਹ ਜਨਤਕ ਕਰ ਦੇਣ, ਠੀਕ ਹੈ। ਜਿਹੜੀਆਂ ਇਹਨਾਂ ਨੇ ਕੱਲ ਦਿਖਾਈਆਂ ਨੇ ਫੋਟੋਆਂ, ਤੇ ਮੈਂ ਚਾਹੁੰਦਾ ਕਿ ਤੁਸੀਂ ਉਹ ਫੋਟੋਆਂ ਜਿਹੜੀਆਂ ਨੇ ਉਹ ਤੁਸੀਂ ਪਲੇ ਕਰ ਦਿਓ, ਜਿਹੜੀਆਂ ਕਹਿ ਰਹੇ ਆ ਕਿ ਇਹ ਅਸ਼ਲੀਲ ਫੋਟੋਆਂ ਨੇ, ਠੀਕ ਹੈ। ਉਹ ਅਸ਼ਲੀਲ ਫੋਟੋਆਂ ਕੀ ਨੇ? ਆ ਤੁਹਾਡੇ ਕੈਮਰੇ ਤੇ ਤੁਸੀਂ ਐਡੀਟਿੰਗ ਦੇ ਵਿੱਚ ਚਲਾ ਦਿਓ। ਜਿਹੜੀ ਬੀਬੀ ਤਜਿੰਦਰ ਪ੍ਰਤਾਪ ਕੌਰ ਮੇਰੇ ਨਾਲ ਕਿਸ਼ਤੀ ਦੇ ਵਿੱਚ ਬੈਠੀ ਹੋਈ ਹੈ, ਠੀਕ ਹੈ। ਔਰ ਹੈਰਾਨੀ ਦੀ ਗੱਲ ਆ ਕਿ ਉੱਥੇ ਮੇਰੀ ਸਿਸਟਰ ਵੀ ਮੌਜੂਦ ਆ, ਮੇਰਾ ਬੇਟਾ ਵੀ ਮੌਜੂਦ ਆ, ਮੇਰਾ ਭਰਾ ਵੀ ਮੌਜੂਦ ਆ ਫੋਟੋਆਂ ਦੇ ਵਿੱਚ। ਇਹ ਅੱਧੀ ਕੁ ਫੋਟੋ ਕੱਟ ਕੇ ਦਿਖਾ ਰਿਹਾ, ਆਹ ਫੋਟੋਆਂ ਪੂਰੀਆਂ ਨੇ, ਆਹ ਸਾਰੀਆਂ ਫੋਟੋਆਂ ਦੇਖ ਲਈਆਂ ਜਾਣ, ਮੇਰਾ ਬੇਟਾ ਵੀ ਵਿੱਚੇ ਮੌਜੂਦ ਆ। ਔਰ ਇੱਕ ਹੋਰ ਬੜੀ ਹੈਰਾਨੀ ਦੀ ਗੱਲ ਆ, ਜਦੋਂ ਅਸੀਂ ਉਹ ਫੋਟੋਆਂ ਜ਼ੂਮ ਕਰਦੇ ਆ ਤੇ ਆਹ ਪਿੱਛੇ ਕੌਣ ਖਲੋਤਾ ਏ? ਗੁਰਪ੍ਰੀਤ ਸਿੰਘ ਮਣੀ, ਠੀਕ ਹੈ। ਤੇ ਉਹਦੇ ਪਿੱਛੇ ਮੇਰਾ ਘੱਟੋ ਘੱਟ ਅੱਧਾ ਪਿੰਡ ਖਲੋਤਾ ਹੈ, ਕਿਉਂਕਿ ਉਹ ਉਹਨਾਂ ਦਿਨਾਂ ਦੇ ਵਿੱਚ ਲੇਕ ਤੇ ਬੱਸ ਭਰ ਕੇ ਗਈ ਸੀ, ਦੋ ਬੱਸਾਂ ਮੇਰੇ ਪਿੰਡ ਤੋਂ ਗਈਆਂ ਸੀ ਵਿਸਾਖੀ ਦੇ ਪ੍ਰੋਗਰਾਮ 'ਚ ਚੰਡੀਗੜ੍ਹ, ਠੀਕ ਹੈ ਜੀ। ਤੇ ਉਹਨਾਂ 'ਚੋਂ ਇੱਕ ਬੱਸ ਲੇਕ ਤੇ ਬੀਬੀਆਂ ਤੇ ਮੇਰੇ ਪਿੰਡ ਦੇ ਇਹ ਕੁਛ ਕੁ ਨੌਜਵਾਨ ਮੇਰੇ ਰਿਸ਼ਤੇਦਾਰ ਇਹ ਫੋਟੋ ਦੇ ਵਿੱਚ ਸਾਫ਼ ਨਜ਼ਰ ਆ ਰਹੇ ਆ, ਪਿੱਛੇ ਖੜੇ ਆ। ਤੇ ਇੱਕ ਹੋਰ ਮੇਰੇ ਪਰਿਵਾਰ ਦਾ ਬੜਾ ਤਗੜਾ ਜੀ ਹੈ, ਜਿਹਨੂੰ ਇਹ ਅੱਜ ਦੀ ਡੇਟ 'ਚ ਵਰਤਦੇ ਨੇ, ਉਹ ਵੀ ਇਹਦੇ ਗੁਰਪ੍ਰੀਤ ਦੇ ਨਾਲ ਬੈਠਾ ਵਾ, ਠੀਕ ਹੈ। ਪਿਛਲੀਆਂ ਤਸਵੀਰਾਂ 'ਚ ਸਾਫ਼ ਨਜ਼ਰ ਆ ਰਿਹਾ ਕਿ ਮੈਂ ਇਹਦੀ ਘਰਵਾਲੀ ਦੇ ਨਾਲ, ਮੈਂ ਕੁਝ ਅਸ਼ਲੀਲ ਇਹ ਤਸਵੀਰਾਂ ਨੇ ਤੇ ਅਸ਼ਲੀਲ ਤਸਵੀਰਾਂ ਦੇ ਵਿੱਚ ਮੇਰੀ ਸਿਸਟਰ ਵੀ ਮੌਜੂਦ ਆ, ਮੇਰਾ ਭਰਾ ਵੀ ਮੌਜੂਦ ਆ ਤੇ ਮੇਰਾ ਬੇਟਾ ਵੀ ਮੌਜੂਦ ਆ।
ਕੀ ਇਹਨਾਂ ਤਸਵੀਰਾਂ ਨੂੰ ਅਸ਼ਲੀਲ ਕਿਹਾ ਜਾ ਰਿਹਾ ਜਾਂ ਉਹਨਾਂ ਦੇ ਕੋਲੇ ਕੋਈ ਹੋਰ ਵੀ ਹੈਗੀ ਆ?
ਇਹਨਾਂ ਕੋਲ ਕੁਝ ਹੈ ਹੀ ਨਹੀਂ ਤੇ ਇਹਨੂੰ ਅਸ਼ਲੀਲ ਕਹਿਣਗੇ। ਹੋਰ ਕੱਖ ਅੱਜ ਤੱਕ 5 ਸਾਲ ਹੋ ਗਏ ਆ ਇਹਨਾਂ ਨੂੰ ਰੌਲਾ ਪਾਉਂਦਿਆਂ ਨੂੰ, ਇਹਨਾਂ ਕੋਲ ਕੋਈ ਅਸ਼ਲੀਲ ਹੈ ਹੀ ਨਹੀਂ। ਫਿਰ ਇੱਕ ਹੋਰ ਬੜੀ ਹੈਰਾਨੀ ਵਾਲੀ ਗੱਲ ਆ, 5 ਸਾਲ ਹੋ ਗਏ ਤੁਹਾਨੂੰ ਕੇਸ ਲੜਦਿਆਂ ਨੂੰ, ਠੀਕ ਹੈ, ਤੁਸੀਂ ਉਸ ਬੀਬੀ ਦੇ ਖਿਲਾਫ ਇੱਕ ਵੀ ਐਵੀਡੈਂਸ ਕਰੈਕਟਰਲੈਸ ਦਾ ਪ੍ਰੂਫ ਨਹੀਂ ਕਰ ਪਾਏ, ਦਿਖਾ ਵੀ ਨਹੀਂ ਪਾਏ। ਤੁਹਾਡੇ ਡੇਰੇ 'ਚ ਅਲੱਗ-ਅਲੱਗ ਥਾਂ ਤੇ ਹਰ ਥਾਂ ਤੇ ਕੈਮਰੇ ਲੱਗੇ ਨੇ, ਕੈਮਰੇ ਦਾ ਜਿਹੜਾ ਕੰਟਰੋਲ ਆ ਤੁਹਾਡੇ ਦਫ਼ਤਰ ਦੇ ਵਿੱਚ ਆ, ਠੀਕ ਹੈ। ਜੇ ਮੰਨ ਲਓ ਮੇਰਾ ਤੁਹਾਡੇ ਘਰ ਬੜਾ ਆਉਣ ਜਾਣ ਸੀ, ਬੀਬੀ ਨਾਲ ਨਜ਼ਦੀਕੀ ਸੀ, ਕੈਮਰੇ 'ਚ ਤੇ ਸਭ ਆ ਗਿਆ ਹੋਣਾ ਜੇ ਮੈਂ ਉਹਦੇ ਬੈਡਰੂਮ 'ਚ ਵੜਿਆ ਤੇ, ਠੀਕ ਹੈ, ਘਰ ਦੇ ਵਿੱਚ ਆ ਗਿਆ ਹੋਣਾ, ਉਹ ਤੁਸੀਂ ਜਨਤਕ ਕਿਉਂ ਨਹੀਂ ਕੀਤੀਆਂ?
5 ਸਾਲ ਥੋੜੇ ਨਹੀਂ ਹੁੰਦੇ। ਇਹਨਾਂ ਨੇ ਹੁਣੇ ਰੀਸੈਂਟਲੀ ਜਿਹੜਾ ADC ਕੋਲ ਕੇਸ ਲਾਇਆ, ਉਹਦੇ ਤੇ ਹੁਣ ਇਹਨਾਂ ਤੇ FIR ਦਰਜ ਹੋਣ ਵਾਲੀ ਆ। SSP ਸਾਹਿਬ ਨੂੰ ਆਪਾਂ ਦਰਖਾਸਤ ਵੀ ਦੇ ਆ, ਹਾਈ ਕੋਰਟ ਦੇ ਵਿੱਚ ਵੀ ਆਪਾਂ ਪਾਉਣ ਲੱਗੇ ਆ। ਉਹਦੇ ਵਿੱਚ ਇਹਨਾਂ ਨੇ ਬੀਬੀ ਦੇ ਕਰੈਕਟਰ ਦੀ ਗੱਲ ਕੀਤੀ ਹੈ, ਬਾਅਦ ਚੋਂ ਪ੍ਰੂਫ ਹੀ ਨਹੀਂ ਕਰ ਪਾਏ। ਜਦੋਂ ADC ਸਾਹਿਬ ਨੇ ਕਿਹਾ ਕਿ ਬੀਬੀ ਦੇ ਕਰੈਕਟਰ ਦੇ ਕੋਈ ਦੋਸ਼ ਜਿਹੜਾ ਤੁਸੀਂ ਲਾਇਆ ਉਹਦਾ ਪ੍ਰੂਫ ਕੋਈ ਦਿਓ, ਕੁਝ ਵੀ ਨਹੀਂ ਹੈਗਾ ਇਹਨਾਂ ਕੋਲ। ਠੀਕ ਹੈ, ਇੱਕ ਕੋਈ ਆਡੀਓ ਚੁੱਕੀ ਫਿਰਦੇ ਆ ਜਿਹੜੀ ਕਿਤੇ ਵੀ ਕੋਈ ਪ੍ਰੂਫ ਨਹੀਂ ਹੁੰਦੀ, ਉਹਦੇ 'ਚ ਕੋਈ ਸਾਬਤ ਹੀ ਨਹੀਂ ਹੁੰਦਾ ਕਿ ਬੀਬੀ ਦਾ ਕੋਈ ਕਰੈਕਟਰ ਮਾੜਾ ਸੀ ਜਾਂ ਕੁਝ ਵੀ ਸੀਗਾ। ਜੇ ਮਾੜਾ ਹੀ ਬਹੁਤ ਕੁਝ ਅੱਜ ਦੇ ਇਹ ਟੈਕਨੀਕਲ ਜ਼ਮਾਨਾ। ਹੁਣ ਅਸੀਂ ਕਹਿੰਦੇ ਆ ਕਿ ਸਰੂਪ ਸਿੰਘ ਦਾ ਮੁੰਡਾ ਗੁਰਪ੍ਰੀਤ ਸਿੰਘ ਮਣੀ, ਇਹਦੇ ਆਪਣੇ ਭਰਾ ਦੀ ਘਰਵਾਲੀ ਦੇ ਨਾਲ ਨਜਾਇਜ਼ ਸੰਬੰਧ ਨੇ। ਠੀਕ ਹੈ ਜੀ, ਮੈਂ ਨਹੀਂ ਕਹਿ ਰਿਹਾ, ਉਹ ਕੀ ਕਹਿ ਰਿਹਾ, ਇਹਦੇ ਫੋਨ ਦੀਆਂ ਚੈਟਾਂ ਕਹਿ ਰਹੀਆਂ ਨੇ। ਠੀਕ ਹੈ, ਇਹਦੇ ਫੋਨ ਦਾ ਸਾਰਾ ਰਿਕਾਰਡ ਕਹਿ ਰਿਹਾ, ਜਿਹੜਾ ਇਹ ਖੁਦ ਪਿਛਲੇ ਦਿਨਾਂ 'ਚ ਆਪਣੇ ਬੰਦਿਆਂ ਨੂੰ ਕਹਿੰਦਾ ਯਾਰ ਮੇਰਾ ਫੋਨ ਹੈਕ ਹੋ ਗਿਆ, ਮੇਰਾ ਫੋਨ ਕਿਸੇ ਨੇ ਹੈਕ ਕਰ ਲਿਆ। ਇਹਦੇ ਫੋਨ ਦੇ ਵਿੱਚੋਂ ਐਡਾ ਤਗੜਾ ਡੇਟਾ ਮਿਲਿਆ, ਸਾਰੀਆਂ ਚੈਟਾਂ ਨੇ ਸਾਡੇ ਕੋਲ ਮੌਜੂਦ ਆ, ਢੇਰ ਲੱਗਿਆ ਪਿਆ, ਸਕਰੀਨ ਤੇ ਚਲਾ ਦਿਓ, ਕੱਲੀ ਕੱਲੀ ਭੇਜ ਦਾਂਗੇ। ਫਿਰ ਕਹੇਗਾ ਕਿ ਮੇਰੀਆਂ ਚੈਟਾਂ ਜਿਹੜੀਆਂ ਨਕਲੀ ਬਣਾਈਆਂ ਗਈਆਂ ਨੇ। ਚੈਟਾਂ ਨਕਲੀ ਹੋ ਸਕਦੀਆਂ, ਆਵਾਜ਼ ਨਕਲੀ ਹੈ ਤੇਰੀ, ਸਕਰੀਨ ਰਿਕਾਰਡਿੰਗਾਂ ਨਕਲੀ ਨੇ। ਟੈਸਟਿੰਗ ਕਰਾਏ ਉਹਦੀ, ਰਿਪੋਰਟ ਦੇ ਦੇ ਸਾਨੂੰ, ਤੂੰ ਟੈਸਟਿੰਗ ਕਰਾ ਲੈ, ਪੈਨ ਡਰਾਈਵ 'ਚ ਪਾ ਕੇ ਸਾਰੇ ਦੇ ਦਾਂਗੇ, ਤੂੰ ਟੈਸਟਿੰਗ ਕਰਾ ਲੈ। ਔਰ ਬਕਾਇਦਾ ਆਪਾਂ ਕੋਰਟ ਦੇ ਵਿੱਚ ਜਾਲੀ ਐਵੀਡੈਂਸ ਦਵਾਂਗੇ, ਕੋਰਟ ਸਜ਼ਾ ਕਰਦੀ ਹੈ ਨਾ। ਠੀਕ ਹੈ ਜੀ, ਕੋਰਟ ਸਾਨੂੰ ਸਜ਼ਾ ਕਰਦੇ ਜੇ ਅਸੀਂ ਜਾਲੀ ਐਵੀਡੈਂਸ ਪਾਏ ਜਾਂਦੇ ਨੇ। ਸਕਰੀਨ ਰਿਕਾਰਡਿੰਗਾਂ ਇਸੇ ਕਰਕੇ ਉਦੋਂ ਕੀਤੀਆਂ ਗਈਆਂ, ਉਸ ਕੁੜੀ ਦੇ ਫੋਨ ਨੰਬਰ ਤੱਕ ਦੀ ਸਕਰੀਨ ਰਿਕਾਰਡਿੰਗ ਹੈਗੀ ਆ, ਇਹਦੇ ਫੋਨ ਨੰਬਰ ਤੱਕ ਦੀ ਸਕਰੀਨ ਰਿਕਾਰਡਿੰਗ ਹੈਗੀ ਹੈ। ਔਰ ਸਭ ਤੋਂ ਵੱਡਾ ਐਵੀਡੈਂਸ ਕੀ ਆ, ਇਹਨਾਂ ਦੀਆਂ ਆਪਸ ਦੇ ਵਿੱਚ ਜਿਹੜੀਆਂ ਇੱਕ ਦੂਜੇ ਨੂੰ ਵੀਡੀਓ ਭੇਜਦੇ ਸੀ, ਉਹ ਐਵੀਡੈਂਸ ਤਗੜੇ ਨੇ। ਉਹ ਤੇ ਪਬਲਿਕਲੀ ਨਹੀਂ ਨਾ ਹੈਗੇ, ਉਹ ਤੇ ਇਹਨਾਂ ਨੇ ਇੱਕ ਦੂਜੇ ਨੂੰ ਭੇਜੀਆਂ, ਉਹ ਕਿੱਥੋਂ ਆ ਗਈਆਂ ਸਾਡੇ ਕੋਲ ਦੱਸੋ ਬਈ, ਉਹਦਾ ਵੀ ਜਵਾਬ ਦੇਣ। ਫਿਰ ਹੱਥ ਲਿਖਤ ਉਹ ਇੱਕ ਕਵਿਤਾਵਾਂ ਪਈਆਂ ਨੇ ਉਸ ਕੁੜੀ ਦੀਆਂ। ਠੀਕ ਹੈ ਜੀ, ਇੱਕ ਛੋਟੇ ਜਿਹੇ ਪ੍ਰੂਫ ਨਹੀਂ ਆ, ਬਹੁਤ ਵੱਡੇ ਪ੍ਰੂਫ ਦੇ ਨਾਲ ਆਪਾਂ ਕੋਰਟ ਦੇ ਵਿੱਚ ਦਿੱਤੇ ਆ।
ਤੁਹਾਡਾ ਖੁਲਾਸੇ ਕਰਨ ਦਾ ਮਕਸਦ ਕੀ ਹੈ? ਤਜਿੰਦਰ ਪ੍ਰਤਾਪ ਕੌਰ ਮੀਡੀਆ ਦੇ ਵਿੱਚ ਇੰਟਰਵਿਊਜ਼ ਦੇ ਰਹੇ ਨੇ, ਤੁਸੀਂ ਵੀ ਸੋਸ਼ਲ ਮੀਡੀਆ ਤੇ ਲਗਾਤਾਰ ਬੋਲਦੇ ਹੋ, ਤੇ ਤੁਹਾਡਾ ਮੋਟਿਵ ਕੀ ਸਮਝਿਆ ਜਾਵੇ ਕਿ ਅਸਲ ਦੇ ਵਿੱਚ ਲੋਕਾਂ ਤੱਕ ਕਿੱਦਾਂ ਦੀ ਗੱਲ ਲੈ ਕੇ ਜਾਣਾ ਚਾਹੁੰਦੇ ਹੋ?
ਦੇਖੋ, ਇੱਕੋ ਇੱਕ ਮੋਟਿਵ ਹੈ, ਇੱਕੋ ਇੱਕ ਬੇਨਤੀ ਹੈ ਸਾਰੀਆਂ ਜਥੇਬੰਦੀਆਂ ਨੂੰ ਕਰਦਾ। ਅੱਜ ਵੀ ਅਸੀਂ ਸਤਿਕਾਰ ਕਰਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦਾ, ਸਾਰੀਆਂ ਜਥੇਬੰਦੀਆਂ ਦਾ, ਨਿਹੰਗ ਜਥੇਬੰਦੀਆਂ ਦਾ ਅੱਜ ਵੀ ਸਤਿਕਾਰ ਕਰਦੇ ਹਾਂ ਔਰ ਉਹਨਾਂ ਤੇ ਪੂਰਨ ਭਰੋਸਾ ਹੈ। ਮੈਨੂੰ ਪਤਾ ਹੈ ਸਾਡੇ ਪੰਥ ਦੇ ਵਿੱਚ ਜੂਠਾਂ ਹੈਗੀਆਂ ਨੇ, ਮਾੜੇ ਅਨਸਰ ਹੈਗੇ ਨੇ, ਮਾੜੇ ਸੰਤ ਬਾਬੇ ਹੈਗੇ ਨੇ, ਪਰ ਸਭ ਤੋਂ ਵੱਡੀ ਗੱਲ ਇੱਥੇ ਕੀ ਆ ਜਾਂਦੀ ਹੈ ਕਿ ਅਸੀਂ ਇਹਨਾਂ ਨੂੰ ਬਾਹਰ ਕੱਢਣਾ। ਹੁਣ ਇੰਨਾ ਗੰਭੀਰ ਮਸਲਾ ਬਣਿਆ ਪਿਆ, ਕੱਲ ਕੁਝ ਬਾਬਾ ਜੀ ਨੇ ਮੈਨੂੰ, ਕੁਝ 4-5 ਬਾਬੇ ਇਕੱਠੇ ਹੋਏ, ਉਹਨਾਂ ਨੇ ਮੈਨੂੰ ਬੁਲਾਇਆ, ਉਹਨਾਂ ਨਾਲ ਸਾਡੀ ਮੀਟਿੰਗ ਹੋਈ।
ਸਾਰਿਆਂ ਤੇ ਅਸਰ ਪੈ ਰਿਹਾ। ਜਿੰਨਾ ਜਿੰਨਾ ਵੀ ਸੰਤ ਸਮਾਜ ਆ, ਸਾਰਾ ਇਸ ਟਾਈਮ ਪਰੇਸ਼ਾਨ ਹੋਇਆ ਪਿਆ, ਸਾਰਿਆਂ ਦਾ ਚੋਲਾ ਦਾਗੀ ਹੋ ਚੁੱਕਿਆ। ਸਾਡਾ ਮੇਨ ਮਕਸਦ ਕੀ ਆ ਕਿ ਇਹ ਸਰੂਪ ਸਿੰਘ ਐਂਡ ਪਾਰਟੀ ਜਿਹੜੀ ਆ, ਇਹਦੇ ਨਾਲ ਦੇ ਇੱਕ ਦੋ ਹੋਰ ਵੀ ਸੰਤ ਨੇ, ਇਹ ਸਾਰੇ ਜਿਹੜੇ ਆ ਪੰਥਕ, ਇਹਨਾਂ ਦਾ ਬਾਈਕਾਟ ਹੋਣਾ ਚਾਹੀਦਾ ਪੰਥ ਚੋਂ ਛੇਕ ਕੇ, ਤਾਂ ਜੋ ਜਿਹੜੇ ਜਿੰਨੇ ਵੀ ਅੱਗੇ ਪ੍ਰਚਾਰਕ ਨੇ ਉਹ ਆਪਣੇ ਆਪ ਨੂੰ ਸੰਭਾਲ ਸਕਣ, ਆਪਣੇ ਕਹਿ ਸਕਦੇ ਨਾ ਕਿ ਇੱਕ ਸੰਗਲ ਨਾਲਿਆਂ ਨੂੰ ਪਾ ਲੈਣ ਤੇ ਚੰਗੀ ਗੱਲ ਆ। ਨਹੀਂ ਤੇ ਫਿਰ ਹਾਲ ਜੋ ਅੱਜ ਸਰੂਪ ਸਿੰਘ ਦਾ ਹੋ ਰਿਹਾ, ਇਹ ਤੇ ਕੁੱਲੜ ਪੀਜ਼ੇ ਵਾਲੇ ਨਾਲ ਜ਼ਿਆਦਾ ਬਦਨਾਮ ਹੋ ਚੁੱਕਿਆ। ਠੀਕ ਹੈ, ਕੋਈ ਵੀ ਬੰਦਾ, ਮੈਂ ਕਿਹਾ ਕੱਲ੍ਹ ਦੇ ਦਿਨ 'ਚ ਹੀ ਮੈਨੂੰ ਘੱਟੋ ਘੱਟ 70-80 ਬਾਬਿਆਂ ਦੇ ਪ੍ਰਚਾਰਕਾਂ ਦੇ ਫੋਨ ਆ ਗਏ ਕਿ ਬੇਟਾ ਅਸੀਂ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਆ, ਦੱਸੋ ਕਦੋਂ ਕਿੱਥੇ ਖੜਨਾ। ਠੀਕ ਹੈ, ਮੀਟਿੰਗ ਸੱਦਦੇ ਹੋ, ਸਾਨੂੰ ਜ਼ਰੂਰ ਬੁਲਾਇਓ।
ਬਿਲਕੁਲ।
ਔਰ ਉਹ ਬਾਬੇ ਆ ਜਿਹੜੇ ਇਹਨਾਂ ਦੇ ਨਾਲ ਇਹਨਾਂ ਦੇ ਪ੍ਰੋਗਰਾਮਾਂ ਤੇ ਸਟੇਜਾਂ ਤੇ ਬੈਠੇ ਨੇ, ਉਹ ਬਾਬੇ ਨੇ। ਤੇ ਪਿਛਲੇ ਵਿਸਾਖੀ ਦੇ ਪ੍ਰੋਗਰਾਮ 'ਚ ਵੀ ਇਹਨਾਂ ਨੂੰ ਵੀ ਪਤਾ ਲੱਗ ਗਿਆ, ਜਦੋਂ ਇਹਨਾਂ ਦਾ ਸਾਰਿਆਂ ਨੇ ਬਾਈਕਾਟ ਕੀਤਾ ਤੇ ਚੰਦ ਕੁ ਬੰਦੇ ਦੋ ਤਿੰਨ ਸਿਰਫ ਆਏ, ਉਹ ਵੀ ਵਿਚਾਰੇ ਲਿਫਾਫਿਆਂ ਦੇ ਲਾਲਚ ਨੂੰ, ਕਿਉਂਕਿ ਉਹਨਾਂ ਨੂੰ ਇਹੀ ਗਾ ਕਿ ਮੈਂ ਆਪਣਾ ਢਿੱਡ ਪਾਲਣਾ। ਸਿਰਫ ਸਾਡਾ ਇੱਕੋ ਮੋਟਿਵ ਆ, ਇਹ ਪੰਥ ਚੋਂ ਬਾਹਰ ਹੋਣੇ ਚਾਹੀਦੇ ਨੇ, ਕੱਖ ਨਹੀਂ ਚਾਹੀਦਾ ਇਹਨਾਂ ਤੋਂ। ਠੀਕ ਹੈ, ਇਹ ਇੰਨੇ ਔਕਾਤ ਵੀ ਨਹੀਂ ਹੈਗੀ ਕਿ ਸਾਡੇ ਵਰਗਿਆਂ ਨੂੰ ਕਿਤੇ ਖਰੀਦ ਸਕਣ। ਸਿਰਫ ਪੰਥ ਚੋਂ ਬਾਹਰ ਹੋਣ। ਜਿਹੜਾ ਇਹਨਾਂ ਦੇ ਡੇਰਾ, ਉੱਥੇ ਡੇਰੇ ਤੇ, ਤੇ ਚਲੋ ਉਹਦੇ ਅੱਗੇ ਅਗਲੀ ਗੱਲ ਤੇ ਆਉਂਦੇ ਆ। ਮਹਾਰਾਜ ਦੇ ਸਰੂਪ ਜਿਹੜੇ ਆ ਉੱਥੋਂ ਚੁੱਕ ਕੇ ਉਹਨਾਂ ਨੂੰ ਅਦਬ ਸਤਿਕਾਰ ਦੇ ਨਾਲ ਕਿਸੇ ਚੰਗੀ ਜਗ੍ਹਾ ਤੇ, ਪਾਕ ਪਵਿੱਤਰ ਜਗ੍ਹਾ ਤੇ ਸ਼ਿਫਟ ਕੀਤਾ ਜਾਏ, ਰਹਿਤ ਮਰਿਆਦਾ ਦੇ ਨਾਲ ਉੱਥੇ ਜਿਹੜਾ ਸਾਰਾ ਕੰਮ ਚੱਲੇ।
ਤੇ ਉੱਥੋਂ ਕਿਉਂ ਸ਼ਿਫਟ ਕੀਤਾ ਜਾਵੇ? ਉੱਥੇ ਇਦਾਂ ਦਾ ਕੀ ਵਾਪਰਦਾ?
ਹਾਂ, ਹੁਣ ਉੱਥੇ ਉਸ ਗੱਲ ਤੇ ਵੀ ਆਉਂਦੇ ਆ। ਸਭ ਤੋਂ ਵਧੀਆ ਗੱਲ ਕਿ ਇਹਨਾਂ ਨੇ ਕੀ ਕੀਤਾ, ਕੁਦਰਤ ਦੇਖੋ ਕਿੱਦਾਂ ਨੇੜੇ ਹੋ ਕੇ ਸੁਣਦੀ ਹੈ, ਗੁਰੂ ਸਾਹਿਬ ਦੀ ਕਿੱਦਾਂ ਕਲਾ ਵਰਤਦੀ ਹੈ। ਇਹਨੇ ਆਪਣੀ ਨੂੰਹ ਤੇ ਔਰ ਆਪਣੇ ਜਿਹੜਾ ਛੋਟਾ ਬੱਚਾ ਉਹਦੇ ਤੇ ਕੇਸ ਕੀਤਾ ਕਿ ਇਹਨਾਂ ਨੂੰ ਘਰ ਤੋਂ ਬਾਹਰ ਕੱਢਿਆ ਜਾਣਾ ਚਾਹੀਦਾ ਹੈ, ਮੈਨੂੰ ਇਹ ਡਿਸਟਰਬ ਕਰਦੇ ਨੇ, ਮੇਰੀ ਸ਼ਾਂਤੀ ਭੰਗ ਹੁੰਦੀ ਹੈ। ਇਹਨੂੰ ਬੰਦਾ ਪੁੱਛੇ, ਜਿਹੜੇ ਵੱਡਿਆਂ ਸਪੀਕਰਾਂ ਤੇ ਤੂੰ ਆਪਣੇ ਖਾੜੇ ਲਾਉਣਾ ਹੈ ਤੇ ਉਦੋਂ ਤੇਰੇ ਤੂੰ ਡਿਸਟਰਬ ਨਹੀਂ ਹੁੰਦਾ, ਤੇ ਤੂੰ ਕਹਿੰਦਾ ਕਿ ਮੈਂ ਬੱਚੇ ਕਰਕੇ ਡਿਸਟਰਬ ਹੁੰਨਾ। ਤੇ ਜੀ ਇਹਨੇ ਸੀਨੀਅਰ ਸਿਟੀਜ਼ਨ ਲਾਅ ਦੇ ਅਧੀਨ ਉਹ ਐਪਲੀਕੇਸ਼ਨ ਲਾਈ, ਉਹਦੇ ਅੰਦਰ ਬੀਬੀ ਦੇ ਕਰੈਕਟਰ ਤੇ ਗੱਲਾਂ ਕੀਤੀਆਂ ਤੇ ਇਹਨੇ ਦਾਅਵਾ ਕੀਤਾ ਕਿ ਇਹ ਜ਼ਮੀਨ ਜਿਹੜੀ ਹੈ ਗੁਰਦੁਆਰਾ ਸੰਤਸਰ ਸਾਹਿਬ ਦੀ ਹੈ, ਮੇਰੇ ਨਾਂ ਤੇ ਹੈ। ਜਿਹੜੀਆਂ ਕਿ ਹੁਣ ਰਜਿਸਟਰੀਆਂ ਚੁੱਕਦਾ ਫਿਰਦਾ ਨਾ ਕਿ ਆਹ ਦੇਖੋ ਜੀ, ਆਹ ਸੰਤਸਰ ਸਾਹਿਬ ਜਿਹੜਾ ਇਹ ਆਪਣੇ ਗੁਰਦੁਆਰੇ ਦੇ ਨਾਂ ਤੇ ਹੈ, ਤੇ ਉਹ ਵੀ ਗਲਤ ਆ ਉਹਦਾ ਦਾਅਵਾ। ਉੱਥੇ ਉਹਨੇ ਇਹ ਪੇਸ਼ ਕੀਤਾ, ਜਦੋਂ ਏਡੀਸੀ ਸਾਹਿਬ ਨੇ ਕਿਹਾ ਲਿਆ ਭਾਈ ਰਜਿਸਟਰੀਆਂ ਦੇ ਫਰਦਾਂ ਕੱਢ, ਇੰਤਕਾਲ ਕੱਢ ਉਸ ਜਗ੍ਹਾ ਦੇ, ਕੱਖ ਨਹੀਂ ਨਿਕਲਿਆ ਇਹਦੇ ਕੋਲ। ਜਿਹੜੀਆਂ ਰਜਿਸਟਰੀਆਂ ਚੁੱਕੀ ਫਿਰਦਾ ਹੈ, ਉਹ ਕਿਸੇ ਵੀ ਥਾਂ ਤੇ ਸਟੈਂਡ ਹੀ ਨਹੀਂ ਕਰਦੀਆਂ। ਉਹਦਾ ਸਰਕਾਰੀ ਖਾਤਿਆਂ ਦੇ ਵਿੱਚ ਕੋਈ ਰਿਕਾਰਡ ਹੀ ਨਹੀਂ ਹੈਗਾ, ਕਿਸੇ ਵਹੀਆਂ ਦੇ ਵਿੱਚ ਕੁਛ ਨਹੀਂ ਹੈਗਾ, ਕੋਈ ਫਰਦਾਂ 'ਚ ਨਹੀਂ, ਕੋਈ ਇੰਤਕਾਲ 'ਚ ਨਹੀਂ ਹੈਗਾ, ਕੁਛ ਨਹੀਂ ਪਾਇਆ ਗਿਆ। ਉਸ ਤੋਂ ਬਾਅਦ ਕੀ ਹੋਇਆ, ਪ੍ਰਸ਼ਾਸਨ ਨੂੰ ਇਹ ਪਤਾ ਲੱਗ ਗਿਆ, ਪ੍ਰਸ਼ਾਸਨ ਨੂੰ ਪਤਾ ਲੱਗ ਗਿਆ ਕਿ ਅਸੀਂ ਤੇ ਐਵੇਂ ਸੋਚਦੇ ਸੀ ਕਿ ਪਤਾ ਨਹੀਂ ਇਹਨਾਂ ਕੋਲ ਕੀ ਕਾਗਜ਼ ਆ, ਇਹਨਾਂ ਕੋਲ ਤਾਂ ਹੈ ਹੀ ਕੱਖ ਨਹੀਂ।
ਇਹ ਆ ਪੇਪਰ ਇਹਨਾਂ ਕੋਲ। ਅਗਲਿਆਂ ਨੇ ਉਸੇ ਟਾਈਮ ਠੋਕ ਕੇ ਜਿਹੜੇ ਹੋਰ ਵੀ ਇਲੀਗਲ ਹੈਗੇ ਸੀ, ਕੁਝ ਜਗ੍ਹਾ ਹੈਗੀਆਂ ਜਿੱਥੇ ਕਬਜ਼ੇ ਕੀਤੇ ਸੀ, ਸਾਰਿਆਂ ਦਾ ਨੋਟਿਸ ਕੱਢਤਾ। ਤੇ ਉਹਨਾਂ ਦਾ ਮੇਨ ਮੋਟਿਵ ਕੀ ਆ ਕਿ ਇਹ ਜਿਹੜਾ ਜਗ੍ਹਾ, ਇਹ ਸਾਰਾ ਡੇਰਾ, ਇਹ ਬਿਲਕੁਲ ਢਹਿ ਢੇਰੀ ਕਰਨਾ ਚਾਹੀਦਾ। ਉਹਦੇ ਵੱਡੇ ਕਾਰਨ ਹੈ ਕਿਉਂਕਿ ਉੱਥੇ ਜਿਹੜਾ ਪ੍ਰੋਜੈਕਟ ਹੈ ਉਹ ਬਹੁਤ ਤਗੜੇ ਨੇ, ਉੱਤੇ ਸੁਪਰੀਮ ਕੋਰਟ, ਹਾਈ ਕੋਰਟ ਬਹੁਤ ਜ਼ਿਆਦਾ ਸਖਤ ਆ ਕਿ ਉਹ ਜਗ੍ਹਾ ਖਾਲੀ ਹੋਣੀ ਚਾਹੀਦੀ ਹੈ। ਉਹ ਜਿਹੜੀ ਸਰਕਾਰ ਦੀ ਜਗ੍ਹਾ ਉੱਥੇ ਜੋ ਪ੍ਰੋਜੈਕਟ ਆ ਜੋ ਚੱਲਣੇ ਆ ਉੱਥੇ ਉਹ ਬੰਨ। ਇਸ ਕਰਕੇ ਇਹ ਡੇਰਾ ਜਿਹੜਾ ਉਹ ਖਤਮ ਹੋਣ ਵਾਲਾ, ਇਹਨੂੰ ਡਿਲੇ ਕੀਤਾ ਜਾ ਸਕਦਾ।
ਹੂੰ
ਪਿਛਲੇ ਦਿਨੀ ਇਹ ਅਰੁਣ ਸੂਦ ਜੀ ਨੂੰ ਮਿਲ ਕੇ ਆਏ, ਉਹਨਾਂ ਨਾਲ ਸਾਡੀ ਗੱਲ ਹੋਈ ਹੈ, ਉਹਨਾਂ ਨੇ ਵੀ ਕਿਹਾ ਕਿ ਇਹਦਾ ਕੋਈ ਹੱਲ ਨਹੀਂ ਹੈਗਾ। ਠੀਕ ਹੈ, ADC ਸਾਹਿਬ ਨਾਲ ਕੱਲ ਸਾਡੀ ਮੀਟਿੰਗ ਸੀ, ਉਹਨਾਂ ਨੇ ਸਾਫ਼ ਸ਼ਬਦਾਂ 'ਚ ਕਹਿਤਾ ਕਿ ਇਹਦਾ ਕੋਈ ਹੱਲ ਨਹੀਂ ਹੈਗਾ, ਇਹ ਲਾਰਾ ਲਾਇਆ ਜਾ ਸਕਦਾ, ਗੂੰਗਲੂਆਂ ਤੋਂ ਮਿੱਟੀ ਝਾੜੀ ਜਾ ਸਕਦੀ ਹੈ, ਪੰਜਾਬੀ 'ਚ ਕਹਿ ਦਿੰਦੇ ਆ, ਹੋਰ ਇਹਦਾ ਕੋਈ ਹੱਲ ਨਹੀਂ ਹੈਗਾ।
ਹੂੰ
ਸੋ ਇਸ ਕਰਕੇ ਉਹਨਾਂ ਨੇ ਤੇ ਇੱਥੋਂ ਤੱਕ SGPC ਨੂੰ ਚਿੱਠੀਆਂ ਵੀ ਲਿਖਤੀਆਂ ਨੇ, ਠੀਕ ਹੈ, ਕਿ ਇਹ ਆਪਾਂ ਐਕਸ਼ਨ ਕਰਨ ਜਾ ਰਹੇ ਹਾਂ ਤੇ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਅਦਬ ਸਤਿਕਾਰ ਹੈ ਜਿਹੜਾ ਉਹਨੂੰ ਬਹਾਲ ਕੀਤਾ ਜਾਣਾ ਚਾਹੀਦਾ।
ਬਿਲਕੁਲ।
ਇਹ ਸਾਰੀਆਂ ਸਾਡੇ ਸੋਰਸਾਂ ਤੋਂ ਖਬਰਾਂ ਨਿਕਲ ਕੇ ਆਈਆਂ।
ਕਦੋਂ ਕੁ ਐਕਸ਼ਨ ਹੋ ਸਕਦਾ ਇਹਦਾ?
ਕੁਝ ਨਹੀਂ ਕਹਿ ਸਕਦੇ ਇਹਦੇ ਬਾਰੇ ਤਾਂ ਉਹਨਾਂ ਨੇ ਕੋਈ ਜਾਣਕਾਰੀ ਨਹੀਂ ਦਿੱਤੀ।
ਹੂੰ, ਬਿਲਕੁਲ।
ਕਹਿੰਦੇ ਮੇਰੇ ਕੋਲ ਕੁਝ ਕਾਲ ਰਿਕਾਰਡਿੰਗਸ ਵੀ ਪਈਆਂ ਅਫੀਸ਼ੀਅਲ ਬੰਦਿਆਂ ਦੀਆਂ, ਉਹਨਾਂ ਨੇ ਇਹ ਗੱਲਾਂ ਕੀਤੀਆਂ ਨੇ ਕਿ ਇਹਦੇ ਬਾਰੇ ਹਜੇ ਇਹ ਤੇ ਸੀਕ੍ਰੇਟ ਮਿਸ਼ਨ ਹੁੰਦੇ, ਇਹਦੇ ਬਾਰੇ ਕੁਝ ਨਹੀਂ ਹੈ, ਪਰ ਹਾਂ ਜਿੱਥੇ ਨਜਾਇਜ਼ ਕਬਜ਼ੇ ਹੋਏ ਆ ਉਹ ਆਪਾਂ ਛਡਾਉਣੇ ਜ਼ਰੂਰ ਨੇ।
ਹੂੰ, ਬਿਲਕੁਲ।
ਠੀਕ ਹੈ ਜੀ।
ਤਮਾਮ ਸਾਰੇ ਸਵਾਲਾਂ ਦੇ ਮੱਦੇਨਜ਼ਰ ਬਾਬਾ ਸਰੂਪ ਸਿੰਘ ਚੰਡੀਗੜ੍ਹ ਸੰਤਸਰ ਵਾਲੇ ਚਰਚਾਵਾਂ ਦੇ ਵਿੱਚ ਨੇ। ਪੰਜਾਬ ਦੇ ਬਾਬੇ ਲਗਾਤਾਰ ਚਰਚਾਵਾਂ ਦੇ ਵਿੱਚ ਰਹੇ ਨੇ ਤੇ ਇੱਕ ਨਵਾਂ ਵੀ ਬਾਬਾ ਚਰਚਾ ਦਾ ਵਿਸ਼ਾ ਬਣਦਾ ਹੋਇਆ ਨਜ਼ਰ ਆ ਰਿਹਾ। ਤਾਂ ਇਸੇ ਨੂੰ ਲੈ ਕੇ ਵਾਲੇ ਦਿਨਾਂ ਦੇ ਵਿੱਚ ਇਹ ਵੀ ਦੇਖਣਾ ਹੋਵੇਗਾ ਕਿ ਜਿਸ ਤਰੀਕੇ ਦੇ ਨਾਲ ਹਰਮਨ ਬਾਜਵੇ ਦੇ ਵੱਲੋਂ ਸਮੇਂ-ਸਮੇਂ ਤੇ ਖੁਲਾਸੇ ਕੀਤੇ ਜਾਂਦੇ ਰਹੇ ਨੇ ਤੇ ਬਾਬਾ ਸਰੂਪ ਸਿੰਘ ਦੀ ਨੂੰਹ ਤਜਿੰਦਰ ਪ੍ਰਤਾਪ ਕੌਰ ਦੇ ਵੱਲੋਂ ਵੀ ਖੁਲਾਸੇ ਕੀਤੇ ਗਏ ਨੇ, ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਿੱਖ ਜਥੇਬੰਦੀਆਂ, ਸੰਤ ਸਮਾਜ ਦਾ ਇਹਨਾਂ ਤਮਾਮ ਸਾਰੇ ਸਵਾਲਾਂ ਦੇ ਮੱਦੇਨਜ਼ਰ ਕਿਸ ਤਰੀਕੇ ਦਾ ਕੋਈ ਰਿਐਕਟ ਹੋ ਸਕਦਾ ਹੈ। ਅੱਗੇ ਵੀ ਗੱਲਬਾਤ ਲੈ ਕੇ ਹਾਜ਼ਰ ਹੋਵਾਂਗੇ। ਧੰਨਵਾਦ।